ਅਸੀਂ ਜੀ ਪਹਿਲਾਂ ਆਪ ਬਿਮਾਰ ਰਹਿੰਦੇ ਤੇ ਉਰੋਂ ਮੈਂ ਠੀਕ ਹੋ ਗਏ।
ਹਾਂ। ਅੱਛਾ।
ਸਾਨੂੰ ਬਹੁਤ ਅਲੱਗ ਅਲੱਗ ਵਧੀਆ ਹੋ ਗਏ ਸੀ ਜੀ, ਠੀਕ ਹੋ ਗਏ, ਵਾਧਾ ਹੋ ਗਿਆ ਸਾਨੂੰ।
ਨਹੀਂ, ਪਹਿਲਾਂ ਕੀ ਬਿਮਾਰੀ ਸੀ ਜਿਹੜੀ ਇੱਥੇ ਬਾਬੇ ਨੇ ਠੀਕ?
ਪਹਿਲਾਂ ਮੈਂ ਬਿਮਾਰ ਰਹਿੰਦੀ ਤੀ, ਮੈਨੂੰ ਦਵਾਈ ਨਹੀਂ ਸੀ ਲੱਗਦੀ।
ਅੱਛਾ ਜੀ। ਹੂੰ।
ਇਹ ਬਾਬੇ ਤੋਂ ਮੈਨੂੰ ਭਲਾ ਹੋ ਗਿਆ ਤੇ ਮੇਰੇ ਘਰ 'ਚ ਅੱਜ ਲਾਈ ਨਹੀਂ ਲੱਗਦੀ, ਬਹੁਤ ਕੁਛ ਵਾਧਾ ਹੋ ਗਿਆ, ਮੈਨੂੰ ਬਹੁਤ ਵਾਧਾ ਹੋ ਗਿਆ ਉਰੋਂ।
ਅੱਛਾ।
ਅਸੀਂ ਜ਼ਿਲ੍ਹਾ ਕੁਰੂਕਸ਼ੇਤਰ ਤੋਂ ਆਏ ਨੇ, ਬੜੇ ਚਿਰ ਤੋਂ ਆਉਂਦੇ ਨੇ ਇੱਥੇ।
ਹਾਂ। ਅੱਛਾ।
ਬਹੁਤ ਫਰਕ ਲੈਂਦਾ ਇੱਥੇ ਦਰਬਾਰ 'ਚ ਆਉਣ ਤੋਂ।
ਹੂੰ ਹੂੰ
ਅਤੇ ਇੱਥੇ ਬੱਚੇ ਦਾਤਾਂ ਅਤੇ ਅੱਖਾਂ ਦਾ ਰੋਗ ਅਤੇ ਗੋਡਿਆਂ ਦਾ ਅਤੇ ਸ਼ੂਗਰ ਦਾ ਬਹੁਤ ਫਰਕ ਪੈਂਦਾ ਹੈ।
ਹੂੰ ਹੂੰ
ਫਰਕ ਕੀ, ਬਸ ਆਰਾਮ ਹੀ ਹੁੰਦਾ, ਬਾਬੇ ਦੀ ਮਿਹਰ ਹੈ।
ਹੂੰ
ਅਸੀਂ ਬਹੁਤ ਸਾਲ ਹੋ ਗਿਆ ਇੱਥੇ ਆਉਂਦੇ ਆਉਂਦੇ, ਹਾਈ ਚੌਂਕੀ 'ਤੇ ਆਉਂਦੇ ਹਾਂ ਅਸੀਂ।
ਹੂੰ ਹੂੰ
ਬਾਬਾ ਜੀ ਨਾਲ ਪ੍ਰੇਮ ਪਿਆਰ ਵੀ ਹੈ ਤਾਂ ਵੀ ਆਉਂਦੇ ਹਾਂ ਅਤੇ ਵੈਸੇ ਵੀ ਆਉਂਦੇ।
ਹੂੰ
ਕੁਰੂਕਸ਼ੇਤਰ ਬਾਬਾ ਜੀ ਦਾ ਪ੍ਰਚਾਰ ਹੈ ਫੁੱਲ ਅਤੇ ਅਸੀਂ ਕੁਰੂਕਸ਼ੇਤਰੋਂ ਆਏ ਨੇ।
ਹੂੰ। ਤੇ ਬਾਈ ਜੀ, ਤੁਹਾਨੂੰ ਕੀ ਪ੍ਰੋਬਲਮ ਸੀ ਜਿਹਦੇ ਵਿੱਚ ਤੁਹਾਨੂੰ ਆਉਣਾ ਪਿਆ?
ਅਸੀਂ ਮੇਰੀ ਅੱਖ 'ਚ ਪ੍ਰੋਬਲਮ ਸੀ, ਡਾਕਟਰਾਂ ਨੇ ਜਵਾਬ ਦਿੱਤਾ ਸੀ ਵੀ ਚਸ਼ਮਾ ਲੱਗੂਗਾ, ਚਸ਼ਮਾ ਵੀ ਹਟ ਗਿਆ।
ਹੂੰ ਹੂੰ ਹੂੰ
ਤਿੰਨ ਚਾਰ ਡਾਕਟਰਾਂ ਕੋਲੇ ਚੈੱਕ ਕਰਾਤਾ ਸੀ, ਚਸ਼ਮਾ ਦੱਸਤਾ ਉਹਨੇ, ਅਤੇ ਬਾਬੇ ਕੋਲੇ ਇੱਕ ਆਏ ਸੀ, ਥੋੜ੍ਹਾ ਕਰਾਤਾ ਸੀ ਅਤੇ ਆਰਾਮ ਪੈ ਗਿਆ ਸੀ ਇੱਥੇ।
ਹੂੰ।
ਅੱਖਾਂ ਦੇ ਵਿੱਚ ਮੇਰੇ ਮੋਤੀਆ ਫਿਰ ਗਿਆ ਸੀ ਚਿੱਟਾ।
ਅੱਛਾ।
ਹਾਂ, ਬਾਬਾ ਛਿੱਟੇ ਮਾਰਦਾ ਹੁੰਦਾ ਸੀ ਐ। ਆਹ ਦੇਖ ਲਓ, ਚਿੱਟੀਆਂ ਅੱਖਾਂ ਹੋਈਆਂ।
ਅੱਛਾ। ਹਾਂ।
ਤੇ ਹੁਣ ਮੈਨੂੰ ਸਾਰੇ ਦੀਂਦੇ ਨੇ, ਦੇਖ ਫਿਰਦੇ, ਪਰ ਮੈਨੂੰ ਇੱਕ ਵੀ ਨਹੀਂ ਸੀ ਦੀਂਦਾ।
ਅੱਛਾ, ਪਹਿਲਾਂ ਦਿਖਦਾ ਨਹੀਂ ਸੀ?
ਨਾ ਨਾ, ਜੰਮੀ ਨਹੀਂ ਸੀ ਦੀਂਦਾ। ਦੇਖ, ਮੈਂ ਚੌਂਕੀ ਤੇ ਬੈਠੀ।
ਇੱਥੇ ਨਾ ਜੀ ਮੇਰੇ ਤੋਂ ਨਾ ਜੀ ਹਾਲੇ ਮੇਰੇ ਵਿਆਹ ਨੂੰ ਨੌ ਮਹੀਨੇ ਹੋਏ ਸੀ ਨੇ, ਮੇਰਾ ਬੱਚਾ ਖਰਾਬ ਹੋ ਜਾਂਦਾ ਸੀ ਜੀ। ਜਦੋਂ ਦੀ ਇੱਥੇ ਆਇਆ ਨਾ ਜੀ, ਬਸ ਮੇਰੇ ਬੱਚਾ ਠੀਕ ਆ ਜੀ।
ਮਤਲਬ pregnancy 'ਚ ਪ੍ਰੋਬਲਮ ਆਉਂਦੀ ਸੀ?
ਹਾਂਜੀ ਹਾਂਜੀ।
ਤੇ ਇੱਥੇ ਆਉਣ ਤੋਂ ਬਾਅਦ ਮਤਲਬ ਕਿ ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਟਰਾਈ ਕਰਦਿਆਂ ਨੂੰ?
ਸਾਨੂੰ ਨੌ ਮਹੀਨੇ ਹੋ ਗਏ ਜੀ, ਕਨਸੀਵ ਕਰ ਪੈਂਦੇ ਸੀ, ਉਹਦੀ ਖਰਾਬ ਹੋ ਜਾਂਦਾ ਸੀ ਜੀ ਬੇਬੀ।
ਅੱਛਾ।
ਹਾਂਜੀ।
ਤੇ ਉਸ ਤੋਂ ਬਾਅਦ ਹੁਣ ਇੱਥੇ ਜਦੋਂ ਦੇ ਬਾਬੇ ਕੋਲੇ ਆਏ ਹੋ, ਬੱਚਾ ਹੋ ਗਿਆ ਉਦੋਂ?
ਹਾਂਜੀ, ਇੱਕ ਮਹੀਨਾ ਵੀ ਨਹੀਂ ਹੋਇਆ ਸੀ ਸਾਨੂੰ ਪੂਰਾ ਆਂਦਿਆਂ ਨੂੰ ਜੀ, ਬਾਬਾ ਜੀ ਨੇ ਫਲ ਪਾਇਆ ਜੀ ਮੇਰੇ, ਉਹਦੀ ਕਨਸੀਵ ਹੋ ਗਿਆ ਜੀ। ਹੁਣ ਤੱਕ ਬੇਬੀ ਠੀਕ ਹੈ ਜੀ ਮੇਰਾ ਬਿਲਕੁਲ।
ਉਸ ਤੋਂ ਬਾਅਦ ਇਹਦੇ ਬਾਰੇ pregnancy ਆਈ। ਇਹ ਮੁੰਡੇ ਬਾਰੇ ਤਾਂ ਜਮੀ ਆਸ ਛੱਡਤੀ ਸੀ ਵੀ ਪੂ- ਪੂਰ ਚੜ ਜੂ ਕੇਸ। ਇਹਦੇ ਬਾਰੇ ਤਾਂ ਜਮੀ ਉਹ ਹੋ ਗਿਆ ਸੀ ਮੈਨੂੰ ਮੈਨੂੰ ਮਤਲਬ ਕਿ ਐਂ ਜੋ ਹੋ ਗਈ ਬਸ ਹੁਣ ਤਾਂ ਹੈ ਨੀ ਗਾ ਬੱਚਾ। ਫਿਰ ਬਾਬੇ ਨੇ ਮੈਨੂੰ ਕਿਹਾ, ਕਹਿੰਦਾ ਨਹੀਂ, ਕੁਛ ਵੀ ਨਹੀਂ, ਕਹਿੰਦਾ ਤੇਰੇ ਬੱਚਾ ਪੂਰ ਚੜੂਗਾ। ਬਾਬੇ ਨੇ ਮੈਨੂੰ ਪੰਜ ਗਿਆਰਾਂ ਦਿਨ ਉਰੇ ਚਿਰਾਗ ਕਹਿ ਲਾਉਣ ਨੂੰ ਔਰ ਪੰਜ ਚੌਂਕੀ ਆ ਵਧੀਆ ਪੂਰੇ। ਬਾਬਾ ਕਹਿੰਦਾ ਵੀ ਚੌਂਕੀਆਂ ਲਾਉਂਦੇ ਰਹੇ, ਚਿਰਾਗ ਲਾਉਂਦੇ, ਤੇਰਾ ਕੇਸ ਪੂਰ ਚੜੂਗਾ। ਉਹੀ ਗੱਲ ਹੋਈ, ਸੁੱਖ ਨਾਲ ਹੁਣ ਮੁੰਡਾ ਮੇਰੇ ਬੱਲੇ ਵਧੀਆ।
ਬੱਚਾ ਹੁਣ ਸਹੀ ਹੋ ਗਿਆ?
ਹਾਂ ਜੀ।
ਅਸੀਂ ਸੁਨਾਮ ਤੋਂ ਆਏ ਹਾਂ, ਸੁਨਾਮ ਤੋਂ ਸਾਡਾ ਪਿੰਡ ਜਗਤਪੁਰਾ। ਮੈਨੂੰ ਸ਼ੂਗਰ ਦੀ ਦਿੱਕਤ ਆ ਅਤੇ ਕਣਕ ਤੋਂ ਐਲਰਜੀ ਆ ਗਈ ਸੀ, ਪੰਜ ਛੇ ਸਾਲ ਹੋ ਗਏ ਮੈਨੂੰ।
ਹੂੰ ਹੂੰ
ਹੁਣ ਮੈਂ ਡੇਢ ਸਾਲ ਲਗਾਤਾਰ ਹਸਪਤਾਲ 'ਚ ਰਿਹਾ ਗਾ। ਪਹਿਲਾਂ ਰਜਿੰਦਰਾ 'ਚ ਰਿਹਾ ਛੇ ਮਹੀਨੇ, ਫਿਰ ਬਠਿੰਡੇ ਰਿਹਾ ਗਾ।
ਹੂੰ।
ਉਸ ਤੋਂ ਬਾਅਦ ਉਹ ਮੈਨੂੰ ਉਰੇ ਪਤਾ ਲੱਗਿਆ ਵੀ ਗੁੱਜਰੀ ਮੈੜੀ ਆ ਮਾਤਾ, ਗੁੱਗਾ ਮੈੜੀ ਹੈਗੀ, ਉਰੇ ਆ ਕੇ ਮੈਂ ਠੀਕ ਹੋ ਗਿਆ।
ਹਾਂ। ਤੇ ਅ, ਕਿੰਨਾ ਟਾਈਮ ਹੋ ਗਿਆ ਦੀ ਸ਼ੂਗਰ ਨੂੰ?
ਮੈਨੂੰ ਹੋਏ ਛੇ ਸਾਲ ਹੋ ਗਏ।
ਛੇ ਸਾਲ ਹੋ ਗਏ ਦੀ। ਤੇ ਬਾਈ ਜੀ, ਇੱਥੇ ਜਦੋਂ ਤੁਸੀਂ ਆਏ ਹੋ, ਇੱਥੇ ਆਉਣ ਤੋਂ ਬਾਅਦ ਅ, ਠੀਕ ਹੋ ਗਏ ਤੁਸੀਂ?
ਹਾਂਜੀ, ਮੇਰੀ ਸ਼ੂਗਰ ਨੋਰਮਲ ਰਹਿਣ।
ਇੱਥੇ ਆਇਆਂ ਨੂੰ ਕਿੰਨਾ ਟਾਈਮ ਹੋ ਗਿਆ?
ਇੱਥੇ ਹੁਣ ਪੰਜਵੀਂ ਚੌਂਕੀ ਲਾਈ ਆ ਮੈਨੇ, ਮੈਂ ਜਮਾਂ ਸੈੱਟ ਹੋ ਗਿਆ ਹੁਣ।
ਹੂੰ। ਜਮਾ ਸੈੱਟ ਆ?
ਹਾਂਜੀ, ਮੈਥੋਂ ਤੁਰਿਆ ਵੀ ਨਹੀਂ ਜਾਂਦਾ ਸੀ, ਖੜ੍ਹਾ ਵੀ ਨਹੀਂ ਹੋਇਆ ਜਾਂਦਾ ਸੀ, ਨਾ ਬਾਥਰੂਮ ਕਰਿਆ ਜਾਂਦਾ ਸੀ।
ਹੂੰ।
ਮੇਰੇ ਘਰ ਦੇ ਉਠਾਉਂਦੇ ਸੀ ਸਾਰਾ। ਮੈਂ ਜਿੱਦਾਂ ਮੈਂ ਉਰੇ ਆਇਆ, ਮੇਰੇ ਘਰ ਦੇ ਲੈ ਕੇ ਆਏ ਸੀ ਚੱਕ ਕੇ ਮੈਨੂੰ।
ਅੱਛਾ।
ਹੁਣ ਮੈਂ ਆਪਦੇ ਆਪ ਤੁਰ ਵੀ ਪੈਂਦਾ ਗਾ, ਮੋਟਰਸਾਈਕਲ ਵੀ ਚਲਾਉਂਦਾ ਗਾ, ਬਸ ਵੀ ਆਪਦਾ ਕੰਮ ਵੀ ਕਰਦਾ ਗਾ ਹੁਣ।
ਹਾਂ।
ਇਸ ਚੈਨਲ ਦੇ ਉੱਤੇ ਕਈ ਦਿਨ ਪਹਿਲਾਂ ਅਸੀਂ ਇੱਕ ਵੀਡੀਓ ਪਾਈ ਸੀ gujran Darbar ਦੀ। ਗੁੱਜਰਾਂ ਜੋ ਕਿ ਪਿੰਡ ਸੰਗਰੂਰ ਤੋਂ ਪਟਿਆਲਾ ਰੋਡ ਦੇ ਉੱਤੇ ਸਥਿਤ ਹੈ, ਬਠਿੰਡਾ ਤੋਂ ਪਟਿਆਲਾ ਰੋਡ ਵੀ ਕਹਿ ਸਕਦੇ ਹਾਂ। ਮਹਿਲਾ ਚੌਂਕ ਦੇ ਕੋਲੇ ਗੁੱਜਰਾਂ ਪਿੰਡ ਪੈਂਦਾ, ਜਿੱਥੇ ਕਿ ਇੱਕ ਦਰਬਾਰ ਲੱਗਦਾ ਹੈ। ਬਾਬਾ ਜੀ ਉੱਥੇ ਲੋਕਾਂ ਦੇ ਹਥੌਲੇ ਕਰਦੇ ਨੇ ਤੇ ਹਥੌਲੇ ਦੇ ਨਾਲ ਦੱਸਿਆ ਜਾ ਰਿਹਾ ਕਿ ਲੋਕਾਂ ਦੀਆਂ ਵੱਡੀਆਂ ਵੱਡੀਆਂ ਬਿਮਾਰੀਆਂ ਨੇ ਜਿਹੜੀਆਂ ਉਹ ਠੀਕ ਹੋ ਰਹੀਆਂ ਨੇ। ਅਸੀਂ ਹੁਣ ਤੱਕ ਦੋ ਵੀਡੀਓ ਇੱਥੋਂ ਦੀਆਂ ਪਾ ਚੁੱਕੇ ਹਾਂ। ਕਾਰਨ ਕੀ ਹੈ ਕਿ ਹਰ ਵਾਰੀ ਨਵੇਂ ਤੋਂ ਨਵਾਂ ਚਮਤਕਾਰ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਸੋ ਜਦੋਂ ਵੀ ਕੋਈ ਅਨੋਖੀ ਗੱਲ ਹੁੰਦੀ ਹੈ ਤਾਂ ਸਾਡਾ ਮਨ ਕਰਦਾ ਕਿ ਜ਼ਰੂਰ ਉਹ ਲੋਕਾਂ ਨੂੰ ਦਿਖਾਈਏ, ਤਾਂ ਕਿ ਜਿਨ੍ਹਾਂ ਲੋਕਾਂ ਦਾ ਭਲਾ ਹੋ ਸਕਿਆ ਉਹਨਾਂ ਨੂੰ ਦੇਖ ਕੇ ਹੋਰ ਲੋਕ ਨੇ ਜਿਹੜੇ ਉਹ ਵੀ ਆਪਣਾ ਭਲਾ ਕਰਾ ਸਕਣ, ਉਹ ਵੀ ਆਪਣੇ ਦੁੱਖ ਦਾ, ਆਪਣੀ ਬਿਮਾਰੀ ਦਾ ਇਲਾਜ ਇੱਥੇ ਆ ਕੇ ਕਰਾ ਸਕਣ। ਕਿਉਂਕਿ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਕਹਿੰਦੇ ਅਸੀਂ ਡਾਕਟਰਾਂ ਕੋਲੇ ਧੱਕੇ ਖਾ ਕੇ ਅੱਕ ਚੁੱਕੇ ਹਾਂ ਤੇ ਅਸੀਂ ਦਵਾਈਆਂ ਖਾ ਖਾ ਕੇ ਅੱਕ ਚੁੱਕੇ ਹਾਂ, ਸਾਨੂੰ ਕਿਸੇ ਤਰ੍ਹਾਂ ਦਾ ਕਿਤੋਂ ਵੀ ਆਰਾਮ ਨਹੀਂ ਆਇਆ। ਪਰ ਗੱਲ ਭਰੋਸੇ ਦੀ ਹੁੰਦੀ ਹੈ, ਗੱਲ ਯਕੀਨ ਦੀ ਹੁੰਦੀ ਹੈ, ਤੇ ਜਦੋਂ ਅਸੀਂ ਇੱਥੇ ਆ ਕੇ ਬਾਬਾ ਜੀ ਤੇ ਯਕੀਨ ਕਰਿਆ ਤੇ ਅਸੀਂ ਹਥੌਲੇ ਕਰਾਏ ਤਾਂ ਅਸੀਂ ਠੀਕ ਹੋ ਗਏ। ਸੋ ਕਿੰਨੀ ਕੁ ਇਹਨਾਂ ਗੱਲਾਂ ਦੇ ਵਿੱਚ ਸੱਚਾਈ ਹੈ, ਅਸੀਂ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਬਾਬਾ ਜੀ ਦੇ ਨਾਲ ਵੀ ਗੱਲਬਾਤ ਕਰਾਂਗੇ। ਲੋਕਾਂ ਦੇ ਮੂੰਹੋਂ ਸੁਣੀਆਂ ਗੱਲਾਂ ਤੋਂ ਤੁਹਾਨੂੰ ਆਪ ਯਕੀਨ ਆਵੇਗਾ ਕਿ ਸੱਚਮੁੱਚ ਇੱਥੇ ਕਿਸ ਤਰ੍ਹਾਂ ਦੇ ਚਮਤਕਾਰ ਹੋ ਰਹੇ ਨੇ। ਸੋ ਆਓ ਬਾਬਾ ਜੀ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਆਪਾਂ ਸੰਗਤ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੇ ਰੋਗ ਉਹਨਾਂ ਦੇ ਇੱਥੇ ਕੱਟੇ ਗਏ ਨੇ, ਕਿਸ ਤਰ੍ਹਾਂ ਦੀਆਂ ਮਨੋਕਾਮਨਾ ਮਨੋਕਾਮਨਾਵਾਂ ਇੱਥੇ ਪੂਰੀਆਂ ਹੋ ਰਹੀਆਂ ਨੇ। ਆਓ ਕਰਦੇ ਹਾਂ ਬਾਬਾ ਜੀ ਦੇ ਨਾਲ ਗੱਲਬਾਤ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਇੱਥੇ ਆਪਾਂ ਪਹਿਲਾਂ ਵੀ ਦੋ ਵੀਡੀਓ ਬਣਾ ਚੁੱਕੇ ਹਾਂ, ਸੰਗਤਾਂ ਦਾ ਬਹੁਤ ਵਧੀਆ ਰਿਸਪੌਂਸ ਆ ਰਿਹਾ ਹੈ। ਲੋਕ ਕਹਿੰਦੇ ਨੇ ਵੀ ਇੱਥੇ ਆ ਕੇ ਅਸੀਂ ਠੀਕ ਹੋ ਗਏ, ਤੇ ਉਹਨਾਂ ਨੂੰ ਦੇਖ ਕੇ ਜਿਹੜੀ ਹੋਰ ਸੰਗਤ ਵੀ ਆ ਰਹੀ ਹੈ, ਉਹ ਸੰਗਤ ਕਹਿੰਦੀ ਹੈ ਵੀ ਸਾਨੂੰ ਯਕੀਨ ਹੈ ਵੀ ਜਿਸ ਤਰ੍ਹਾਂ ਲੋਕਾਂ ਦੇ ਦੁੱਖ ਠੀਕ ਹੋਏ ਨੇ ਅਸੀਂ ਵੀ ਠੀਕ ਹੋਵਾਂਗੇ। ਕਿਵੇਂ ਮਤਲਬ ਇਹ ਲੋਕਾਂ ਦੇ ਦੁੱਖ ਨੇ ਜਿਹੜੇ ਇੱਥੇ ਟੁੱਟਦੇ ਨੇ, ਕਿਵੇਂ ਉਹ ਠੀਕ ਹੁੰਦੇ ਨੇ ਜੀ?
ਇਹ ਦੇਖੋ ਮਾਲਕ ਦੀ, ਭਗਵਾਨ ਦੀ ਕਿਰਪਾ ਨਾ, ਪੀਰ ਦੀ ਕਿਰਪਾ ਗਈ। ਮੈਂ ਇੱਕ ਸੇਵਾਦਾਰ ਹਾਂ, ਸੇਵਾ ਕਰ ਰਿਹਾ, ਆਪਦੀ ਡਿਊਟੀ ਨਿਭਾ ਰਿਹਾ ਨਾ, ਆਪਦੀ ਸੇਵਾ ਤੱਕ ਮਤਲਬ ਆ ਮੈਨੂੰ।
ਹੂੰ
ਮੈਨੂੰ ਕੋਈ ਆਸੇ ਉਹਦੇ ਤੱਕ ਮਤਲਬ ਨਹੀਂ, ਕੋਈ ਪਖੰਡਬਾਜ਼ੀ ਤੱਕ ਮਤਲਬ ਨਹੀਂ ਵੀ ਆਪਾਂ ਨੇ ਪਖੰਡਬਾਜ਼ੀ ਕਰਨੀ ਜਾਂ ਐਂ ਕਰਕੇ ਦਿਖਾਉਣਾ। ਮੈਂ ਆਪਦੀ ਸੇਵਾ ਤੱਕ ਮਤਲਬ ਆ। ਸੰਗਤ ਆ ਰਹੀ ਆ, ਉਹ ਉਹਦੇ ਦੁੱਖ ਤੋੜ ਰਿਹਾ, ਭਗਵਾਨ ਤੋੜ ਰਿਹਾ ਹੈਗਾ। ਮੇਰਾ ਝਾੜਾ ਬਸ ਝਾੜਾ ਕਰਦਾ ਮੈਂ ਤਾਂ।
ਹੂੰ
ਜੋ ਕੋਈ ਦੁੱਖ, ਕੈਂਸਰ ਦੇ ਮਰੀਜ਼ ਠੀਕ ਹੋ ਰਹੇ ਨੇਗੇ, ਨਿਗਾਹ ਨਿੱਕੇ ਨਿੱਕੇ ਜਵਾਕਾਂ ਦੀ ਕੀ, ਬਹੁਤ ਦੁਨੀਆ ਦੀ ਨਿਗਾਹ ਠੀਕ ਹੋ ਰਹੀ ਹੈਗੀ।
ਹੂੰ
ਦੇਖ ਸੰਗਤ ਤੁਹਾਨੂੰ ਆਪ ਕਹਿ ਰਹੀ ਹੈ ਨਾ, ਮੈਂ ਤਾਂ ਨਹੀਂ ਸੰਗਤ ਨੂੰ ਕਹਿ ਰਿਹਾ ਜਿਹਦਾ ਦੁੱਖ ਟੁੱਟੂਗਾ ਉਹ ਤਾਂ ਕਹੂਗਾ ਨਾ, ਤੇਰੇ ਦਰਦ ਹੋ ਰਿਹਾ ਹੋਣਾ ਕਿਸੇ ਦੇ ਉਰੇ, ਉਹ ਦਰਦ ਬੰਦ ਹੋ, ਕਹੂ ਮੇਰੇ ਦਰਦ ਬੰਦ ਹੋ ਗਿਆ, ਤਾਂ ਹੀ ਸੰਗ ਬੰਦਾ ਕਹੂ ਮੇਰੇ ਦਰਦ ਬੰਦ ਹੋ ਗਿਆ, ਨਹੀਂ ਤਾਂ ਕਿੱਥੇ ਕਹੂਗਾ।
ਜੀ। ਹਾਂ ਹੂੰ ਤੇ ਬਾਬਾ ਜੀ, ਇਹ ਕਿਸ ਤਰ੍ਹਾਂ ਮਤਲਬ ਜਦੋਂ ਤ- ਇੱਥੇ ਤੁਹਾਡੇ ਕੋਲੇ ਕੋਈ ਅ, ਮਰੀਜ਼ ਜਾਂ ਕਹ ਲਈਏ ਕੋਈ ਦੁੱਖ ਰੋਗ ਰੋਗੀ ਆਪਣਾ ਰੋਗ ਲੈ ਕੇ ਆਉਂਦਾ, ਉਸ ਤੋਂ ਬਾਅਦ ਕੀ ਪ੍ਰੋਸੈਸ ਹੁੰਦਾ, ਕਿ ਕਿੰਨੇ ਵਾਰੀ ਉਹਨੂੰ ਆਉਣਾ ਪੈਂਦਾ, ਕੀ ਕੁਝ ਹੁੰਦਾ ਜੀ ਇੱਥੇ?
ਪੰਜ ਐਤਵਾਰ ਆਉਣਾ ਪੈਂਦਾ ਉਹਨੂੰ, ਬਾਗੜ ਜਾਣਾ ਪੈਂਦਾ। ਜਿਹਦਾ ਮਰੀਜ਼ ਜਦੋਂ ਠੀਕ ਹੋ ਗਿਆ ਨਾ, ਉਹਨੂੰ ਇੱਕ ਝਾੜੇ 'ਚ ਫਰਕ ਪੈ ਜਾਂਦਾ ਗਾ।
ਅੱਛਾ।
ਜਿਹੜਾ ਸੱਚੇ ਮਨ ਵਾਲਾ ਗਾ ਉਹਦਾ ਇੱਕ ਝਾੜੇ 'ਚ ਠੀਕ ਹੋ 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 ਕੇ ਜਾਂਦਾ ਗਾ। ਅੱਜ ਵੀ ਦੇਖ ਲਓ ਸੰਗਤ ਮੈਨ ਲੈ ਲਓ ਤੁਸੀਂ, ਪਹਿਲੀ ਚੌਂਕਿਆਂ ਨੇ ਠੀਕ ਹੋ ਰਹੇ ਨੇ ਉਹ ਇਸ ਟਾਈਮ।
ਮਤਲਬ ਜਿਹੜਾ ਬੰਦਾ ਪਹਿਲੀ ਵਾਰੀ ਆਉਂਦਾ, ਪਹਿਲੀ ਵਾਰੀ ਥੌਲਾ ਕਰਾ ਲੈਂਦਾ, ਉਹ ਵੀ ਇੱਥੋਂ ਠੀਕ ਹੋ ਜਾਂਦਾ?
ਉਹ ਭਾਈ ਵਿੱਚ ਪੰਜ ਸਾਲ ਹੋਏ ਤੇ ਪੀਜੀਆਈ 'ਚ ਤੇ ਮੁੰਡਾ ਤੇ ਇੱਕ ਥੋੜਾ ਹੋਣਾ ਠੀਕ ਹੋਇਆ ਉਹ।
ਹੂੰ
ਬਾਕੀ ਬੈਨ ਲੈਤੇ ਹੁਣ ਸੰਗਤ ਤੋਂ ਉੱਥੇ ਲੈਤੇ ਹੁਣ ਸੋਨੇ।
ਹੂੰ
ਉਹ ਇੱਕ ਥੌਲੇ ਨਾਲ ਮੁੰਡਾ ਪੀਜੀਆਈ 'ਚ ਲਿਆਂਦਾ ਸੀਗਾ, ਠੀਕ ਹੋ ਗਿਆ। ਕੋਈ ਨਾਲ ਹੀ ਪਾਣੀ ਨੂੰ ਕੁਛ ਨਹੀਂ ਉਹਦੇ, ਔਖਾ ਫਿਰਦਾ ਭੱਜਿਆ ਮੁੰਡਾ ਜੋ ਸਾਰਾ ਕੁਛ ਖਾਂਦਾ ਪੀਂਦਾ ਗਾ।
ਹੂੰ। ਅੱਛਾ, ਮਤਲਬ ਜਿਹੜੇ ਬੰਦੇ ਅ, ਲਾ ਲਓ ਪੰਜ ਪੰਜ ਸਾਲਾਂ ਤੋਂ ਹਸਪੀਟਲਾਂ ਦੇ ਵਿੱਚ ਸੀ, ਉੱਥੇ ਠੀਕ ਨਹੀਂ ਹੋਏ, ਪਰ ਇੱਥੇ ਆ ਕੇ ਠੀਕ ਹੋ ਗਏ ਨੇ। ਕੀ ਮਤਲਬ ਕਿ ਕਿਸ ਤਰ੍ਹਾਂ ਠੀਕ ਹੋ ਜਾਂਦੇ? ਇਹੀ ਗੱਲ ਆ ਵੀ ਲੋਕ ਕਹਿੰਦੇ ਨੇ ਵੀ ਇਹ ਨਹੀਂ ਹੋ ਸਕਦਾ, ਬਾਬੇ ਨੇ ਜਿਹੜੇ ਉਹ ਲੋਕਾਂ ਨੂੰ ਸਿਰਫ ਇੱਕ ਪਖੰਡ ਕਹਿ ਲਓ ਜਾਂ ਫਿਰ ਲੋਕ ਇਸ ਤਰ੍ਹਾਂ ਕਹਿੰਦੇ ਨੇ ਵੀ ਸਾਨੂੰ ਯਕੀਨ ਨਹੀਂ ਹੁੰਦਾ ਇਸ ਚੀਜ਼ ਤੇ।
ਦੇਖੋ, ਅੱਜ ਚਾਦਰ ਚਾੜੀ ਆ ਨਾ ਉਹਦੀ ਮੈਂ ਲੱਖ ਦਾਤੇ ਲਾਲਾਂ ਵਾਲੀ ਸਰਕਾਰ ਦੀ।
ਹੂੰ
ਸਾਡੀ ਨਾਗਰੀ 'ਚ ਇੱਕ ਭਾਗ ਆ ਉਹਦਾ, ਪੁਰਾਣੀ ਤਪੱਸਿਆ ਉਹਦੀ ਚਾਲੀ ਸਾਲ ਦੀ, ਕਤਾ ਚਾਲੀ ਸਾਲ ਤਪੱਸਿਆ ਕਰੀ ਹੋਈ ਹੈ ਉਹ ਫਕੀਰ ਦੀ ਉਰੇ।
ਹੂੰ ਹੂੰ ਹੂੰ
ਇਹ ਭਾਗਾਂ ਵਾਲੀ ਨਗਰੀ ਆ।
ਹੂੰ
ਇਹ ਜਦੋਂ ਕੋਈ ਕੋਈ ਮਰੀਜ਼ ਆਉਂਦਾ, ਉਹਨੂੰ ਵੜਨ ਸਾਰ ਇਹ ਨਗਰੀ ਦੇ ਵਿੱਚ ਫਰਕ ਪੈ ਜਾਂਦਾ। ਜਦੋਂ ਮੈਂ ਕਹਿੰਦਾ ਮੈਂ ਦਰਬਾਰ ਜਾ ਰਿਹਾ ਮੈਂ ਪਿੰਡ ਗੁੱਜਰਾਂ ਗੁੱਗਾ ਮਾੜੀ 'ਚ, ਕਿਉਂਕਿ ਇਹ ਉਹ ਭਗਵਾਨ ਦੀ ਨਗਰੀ ਹੈ, ਪੀਰਾਂ ਫਕੀਰਾਂ ਦੀ ਨਗਰੀ ਹੈ ਇਹ।
ਹੂੰ ਹੂੰ
ਹੁਣ ਉਦੋਂ ਉਹਦਾ ਭਲਾ ਹੁੰਦਾ ਉਹਦੇ ਹਾਂ, ਜਿਹੜਾ ਸੱਚੇ ਮਨ ਨਾਲ ਆਊਗਾ, ਜਿਨ੍ਹਾਂ ਦੇ ਬੱਚੇ ਨੂੰ ਹੁੰਦੇ ਆ, ਸੰਗਤ ਬੈਠੀ ਆ, ਪੁੱਛੋ ਸੀ ਵੀ ਕਹਿ ਕਹਿ ਡਾਕਟਰਾਂ ਦੇ ਚੱਕਰ ਕੱਟ ਕੇ ਕਿੰਨਾ ਕੁ ਟਾਈਮ ਹੋ ਗਿਆ ਤੀਆ, ਉਹ ਠੀਕ ਹੋਏ, ਉਹ ਠੀਕ ਹੋਈਆਂ ਪਈਆਂ ਕੁੜੀਆਂ ਹੁਣ।
ਹੋ ਜਾਂਦਾ ਭਲਾ। ਹੂੰ ਹੂੰ ਹੂੰ। ਤੇ ਬਾਬਾ ਜੀ, ਅ, ਕਿਸ ਤਰ੍ਹਾਂ ਅ, ਤੁਸੀਂ ਕਹਿ ਰਹੇ ਹੋ ਕਿ ਇੱਕ ਵਾਰੀ ਇੱਕ ਥੋਲਾ ਕਰਾਉਣਾ ਪੈਂਦਾ, ਉਸ ਤੋਂ ਬਾਅਦ ਦਾ ਪ੍ਰੋਸੈਸ ਕੀ ਹੁੰਦਾ ਜੀ?
ਉਦੋਂ ਬਾਅਦ ਪੰਜ ਝਾੜੇ ਲਗਾਤਾਰ ਕਰਾਉਣੇ ਪੈਂਦੇ, ਬਾਗੜ ਦੇਸ਼ ਜਾਣਾ ਪੈਂਦਾ ਯਾਤਰਾ 'ਤੇ ਕਿ ਸਵਾ ਕਿਲੋ ਸਵਾ ਕਿਲੋ ਘਿਓ ਅਤੇ ਲੱਡੂਆਂ ਡੱਬਾ ਉਹ ਦਰਬਾਰ ਚੜ੍ਹਦਾ, ਜਦੋਂ ਕਿ ਜੋਤਾਂ ਚੱਲਦੀਆਂ ਨੇ, ਪੰਜ ਦੇਸੀ ਘਿਓ ਦੀਆਂ ਵੱਡੀਆਂ, ਚੌਵੀ ਘੰਟੇ ਜੋਤਾਂ ਚੱਲਦੀਆਂ ਨੇ।
ਹੂੰ। ਅੱਛਾ, ਪੰਜ ਝਾੜੇ ਲਗਾਤਾਰ। ਹਾਂ। ਹੂੰ ਹੂੰ। ਤੇ ਇਹ ਉਹ ਬਾਬਾ ਜੀ ਅ, ਪਹਿਲੇ ਥੌਲੇ 'ਚ ਹੀ ਦੇਣਾ ਪੈਂਦਾ ਜਾਂ ਠੀਕ ਹੋਣ ਤੋਂ ਬਾਅਦ ਜੀ?
ਉਹ ਜਦੋਂ ਪਹਿਲੀ ਚੌਂਕੀ ਆ ਗਿਆ ਅਗਲਾ, ਦੂਈ ਚੌਂਕੀ ਤੋਂ ਉਹਨੂੰ ਫਰਕ ਪੈ ਗਿਆ, ਦੂਈ ਚੌਂਕੀ ਆਪਦਾ ਆਪੇ ਲੈ ਕੇ ਆ ਜਾਂਦਾ।
ਹੂੰ
ਸਭ ਤੋਂ ਲੌਸਮੈਂਟ ਹੋਈ ਹੁੰਦੀ ਆ ਵੀ ਭਾਈ ਜਦੋਂ ਫਰਕ ਪੈ ਗਿਆ ਆਪਦਾ ਉਦੋਂ ਲੈ ਆ।
ਹੂੰ। ਮਤਲਬ ਕਿ ਜਿਹਨੂੰ ਆਰਾਮ ਲੱਗਦਾ ਇੱਥੇ ਆ ਕੇ, ਉਹ ਆਪਣੇ ਆਪ ਹੀ ਫਿਰ ਦੂਜੀ ਚੌਂਕੀ ਆਪਣਾ ਇਹ ਜੋ ਤੁਸੀਂ ਦੱਸਿਆ ਅ, ਲੱਡੂਆਂ ਦਾ ਡੱਬਾ ਤੇ ਸਵਾ ਕਿਲੋ ਦੇਸੀ ਘਿਓ ਲੈ ਆਉਂਦਾ।
ਹਾਂ, ਹੋਰ ਕੋਈ ਸੁੱਖ ਨਹੀਂ ਹੋਊਗੀ, ਆਪਦੀ ਸ਼ਰਧਾ ਜੋ ਲੰਗਰ ਲੰਗਰ ਚੱਲਦਾ ਗਾ ਉਰੇ।
ਹੂੰ
ਦੇਖੋ, ਸਾਰਾ ਦਿਨ ਸੰਗਤ ਦਾ ਲੰਗਰ ਚੱਲਦਾ ਅਤੇ ਮੈਂ ਤਾਂ ਸੰਗਤ ਤੋਂ ਲੈਂਦਾ ਨਹੀਂ, ਸਭ ਨੂੰ ਪਤਾ ਮੈਂ ਲੈ ਲੈਂਦਾ ਨਹੀਂ ਕੋਈ ਕੋਈ ਸੰਗਤ ਕਦੇ ਮੈਂ ਮੈਂ ਪੈਸੇ ਲੈਤੇ ਨੇ ਕਦੇ।
ਹੂੰ
ਉਸ ਲੰਗਰ 'ਚ ਪਾਉਂਦੇ ਜੋ ਆਪਦਾ ਚਾਹੇ ਦਸ ਰੁਪਈਏ ਪਾ ਦੇ, ਉਹਦੇ ਨਾਲ ਮੈਨੂੰ ਕੋਈ ਉਹਦੇ ਨਾਲ ਉਹ ਨਹੀਂ ਹੈਗਾ ਵੀ ਉਹਨੇ ਘੱਟ ਪਾਏ ਨੇ ਜਾਂ ਵੱਧ ਪਾਏ ਨੇ।
ਹੂੰ ਹੂੰ
ਵਿੱਚ ਹੁਣ ਅੱਜ ਹੁਣ ਕਿਸੇ ਮੁੰਡਾ ਹੋਇਆ ਤੀਆ, ਡਾਕਟਰਾਂ ਜਵਾਬ ਦਿੱਤਾ ਤੇ ਭੰਡਾਰਾ ਉਹਨਾਂ ਨੇ ਕਰਿਆ ਅੱਜ।
ਹੂੰ। ਅੱਛਾ।
ਹਾਂ, ਉਹਨਾਂ ਸਾਰਾ ਖਰਚਾ ਉਹਨਾਂ ਦੇ ਭੰਡਾਰੇ ਦਾ। ਆ ਸੰਗਤ ਵੱਲੋਂ ਘੋੜੇ ਚੜ੍ਹੇ ਨੇ ਬਾਬਾ ਜੀ ਦੇ ਮੁੰਡੇ ਹੋਏ ਤੇ ਮੁੰਡੇ ਦਾ ਮੁੰਡੇ ਦੇ, ਬਾਕੀ ਸੰਗਤ ਦਾ ਘੋੜਾ ਚੜ੍ਹਿਆ ਸੀ।
ਡਾਕਟਰਾਂ ਨੇ ਮਤਲਬ। ਹਾਂਜੀ।
ਇੱਕ ਸੰਗਤ ਨੇ ਆਪੋ ਆਪਦੇ ਦਸਾਂ ਪੰਜਾਂ ਇਕੱਠਾ ਕਰਕੇ ਦਰਬਾਰ 'ਤੇ ਬਾਬੇ ਅੱਗੇ ਬੇਨਤੀ ਕਰੀ ਆ।
ਹੂੰ ਹੂੰ। ਬਾਬਾ ਜੀ, ਅ, ਜਿਸ ਤਰ੍ਹਾਂ ਹੁਣ ਤੁਸੀਂ ਦੱਸ ਰਹੇ ਹੋ ਉਹਨਾਂ ਨੂੰ ਡਾਕਟਰਾਂ ਨੇ ਜਵਾਬ ਦਿੱਤਾ ਸੀ, ਡਾਕਟਰਾਂ ਨੇ ਜਵਾਬ ਦੇਣ ਤੋਂ ਬਾਅਦ ਜਿਹੜੇ ਤੁਹਾਡੇ ਕੋਲੇ ਕੇਸ ਆਉਂਦੇ ਨੇ ਉਹਨਾਂ ਦੇ ਤੁਸੀਂ ਫਲ ਵਗੈਰਾ ਪਾਉਂਦੇ ਹੋ ਕਿਵੇਂ?
ਉਹਦੇ ਨਾਲ ਦਾ ਘੋੜਾ ਕੇਰਾ ਉਹ ਬਾਬੇ ਤੋਂ ਬਸ ਫਲ ਪੈਂਦਾ ਗਾ। ਉਦੋਂ ਬਾਅਦ ਤਾਂ ਦੇਖੋ ਅਗਲੇ ਜੋ ਜੈਸੀ ਅਗਲੇ ਸੇਵਾ ਕਰੂਗਾ, ਸੇਵਾ ਮੈਂ ਕਹਿੰਦਾ ਵੀ ਚਾਹੇ ਚੌ ਵੀ ਨਾ ਚਾੜੋ, ਸੇਵਾ ਕਰਕੇ ਦੇਖੋ ਲਗਾਤਾਰ ਉਰੇ ਸਵਾ ਮਹੀਨਾ ਸੇਵਾ ਕਰਕੇ ਤੇ ਸਵਾ ਮਹੀਨੇ ਦੇ ਵਿੱਚ ਠੀਕ ਹੋ ਜੂ।
ਹੂੰ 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 ਠੀਕ ਹੋ।
ਕਿੰਨੀ ਕੇ ਸੜਿਆ ਹੋਇਆਗਾ, ਜੇ ਸੱਚੇ ਮਨ ਨਾਲ ਸੇਵਾ ਕਰੂਗਾ। ਜੋ ਤਾਂ ਐ ਨਹੀਂ ਮੈਂ ਅੱਜ ਉੱਥੇ ਮੈਂ ਉੱਥੇ ਜਾਊਂ ਉੱਥੇ ਜਾਊਂ, ਅੱਜ ਤਾਂ ਮੈਨੂੰ ਕੰਮ ਆਗਾ, ਤਾਂ ਡਟ ਕੇ ਸੇਵਾ ਕਰਕੇ ਦੇਖੋ ਫਲ ਮਿਲਦਾ ਗਾ।
ਹੂੰ ਬਾਬਾ ਜੀ, ਕਿੰਨੇ ਕੁ ਹੁਣ ਤੱਕ ਇਸ ਦਰਬਾਰ ਦੇ ਵਿੱਚੋਂ ਤੁਸੀਂ ਦੱਸ ਰਹੇ ਹੋ, ਕਿੰਨੇ ਕੁ ਜਿਹੜੇ ਭੈਣਾਂ ਨੂੰ ਫਲ ਪੈ ਚੁੱਕੇ ਨੇ ਜਾਂ ਉਹਨਾਂ ਨੂੰ ਔਲਾਦ ਦਾ ਜਿਹੜਾ ਸੁੱਖ ਪ੍ਰਾਪਤ ਹੋ ਚੁੱਕਿਆ?
ਗਿਣਤੀ ਚੋਂ ਬਾਹਰ ਆ।
ਅੱਛਾ।
ਹਾਂ, ਸੰਗਤ ਨੂੰ ਪੁੱਛ ਲਓ, ਗਿਣਤੀ ਚੋਂ ਬਾਹਰ।
ਹੂੰ ਹੂੰ
ਕਿੰਨੇ ਕੁ ਉਰੇ ਦੁੱਖ ਟੁੱਟ ਗਏ, ਕਿੰਨੇ ਕੁ ਨੂੰ ਉਰੇ ਪੁੱਤ ਦੀਆਂ ਦਾਤਾਂ ਮਿਲ ਗਈਆਂ, ਕਿੰਨੇ ਕੁ ਸ਼ੂਗਰ ਆਏ ਮਰੀਜ਼ਾਂ। ਨਿੱਕੀ ਜਿਹੀ ਬੱਚੀ ਦੀ ਸ਼ੂਗਰ ਤੀ ਪਿਛਲੇ ਦੋ ਘੰਟੇ ਪਹਿਲਾਂ ਉਹ ਬਾਹਰੇ ਬੈਠੇ ਕੁੜੀ, ਬਿਲਕੁਲ ਸ਼ੂਗਰ ਡਾਊਨ ਹੋਇਆ ਪਿਆ ਤੀ। ਦੋ ਬਾਬੇ ਦਾ ਇੱਥੇ ਪ੍ਰਸ਼ਾਦ ਖਾਧਾ ਉਹਨੇ, ਉਹ ਕੁੜੀ ਭੱਜੀ ਫਿਰਦੇ, ਸ਼ੂਗਰ ਦਾ ਆਪ ਦੇ ਮਾਂ ਬਾਪ ਨੇ ਮੰਨਿਆ ਵੀ ਸ਼ੂਗਰ ਠੀਕ ਹੋ ਗਿਆ।
ਬਾਬਾ ਜੀ, ਜਦੋਂ ਦੇਖੋ ਕਿਤੇ ਕੋਈ ਇਲਾਜ ਹੁੰਦਾ ਤਾਂ ਉਹਦੇ ਨਾਲ ਇਸ ਤਰ੍ਹਾਂ ਦੀ ਵੀ ਗੱਲ ਹੁੰਦੀ ਹੈ ਕਿ ਹਸਪੀਟਲਾਂ ਦੇ ਵਿੱਚ ਵੀ ਡੈਥ ਕੇਸ ਹੁੰਦੇ ਨੇ ਜਾਂ ਫਿਰ ਹੋਰ, ਇੱਥੇ ਅਜਿਹਾ ਕੁਛ ਹੋਇਆ ਕਿ ਕੋਈ ਮਰੀਜ਼ ਤੁਹਾਡੇ 'ਤੇ ਭਰੋਸਾ ਕਰਕੇ ਇੱਥੇ ਆਇਆ ਹੋਵੇ ਤੇ ਇੱਥੋਂ ਉਹ ਡੈੱਡ ਬੋਡੀ ਗਈ ਹੋਵੇ ਇੱਥੋਂ?
ਦੇਖੋ, ਅੱਜ ਤੱਕ ਨਹੀਂ, ਇੰਨੇ ਸਾਲ ਹੋ ਗਏ, ਇੱਕ ਵੀ ਬੋਡੀ ਨਹੀਂ ਰੁਕੀ। ਤੇ ਸੰਗਤ ਦੇ ਬਿਆਨ ਲਓ, ਸੰਗਤ ਤੋਂ ਪੁੱਛ ਲਓ, ਜਿਹਤੋਂ ਮਰਜ਼ੀ ਪੁੱਛ ਲਓ ਵੀ ਕਦੇ ਉਰੇ ਕੋਈ ਇਹੋ ਜਿਹਾ ਕਾਂਡ ਹੋਇਆ ਜਾਂ ਨਾ।
ਹੂੰ ਹੂੰ
ਹਾਂ, ਸਿਰਫ ਸੇਵਾ ਤੱਕ ਮਤਲਬ, ਭਗਵਾਨ ਨੇ ਕਰਨਾ ਜੋ ਕਰਨਾ, ਸੱਚੇ ਮਨ ਨਾਲ ਕਰ ਰਿਹਾ, ਸੇਵਾ ਕਰ ਰਿਹਾ।
ਹੂੰ ਮਤਲਬ ਕਿ ਜਿੰਨੇ ਵੀ ਲੋਕ ਇੱਥੇ ਆਏ ਨੇ, ਸ਼ਰਧਾ ਲੈ ਕੇ ਆਏ ਨੇ, ਉਹ ਠੀਕ ਹੋ ਕੇ ਹੀ ਗਏ ਨੇ?
ਠੀਕ ਹੋ ਕੇ ਗਏ ਨੇ ਉਹ। ਪੁੱਛ ਲਓ ਜਿੰਨੀ ਸੰਗਤ ਬੈਠੀ ਹੈਗੀ, ਬਾਕੀ ਉਹਨਾਂ ਸਭ ਨੂੰ ਰਿਸ਼ਤੇਦਾਰ ਵੀ ਉਹਨੇ ਗਾਹਾਂ ਦੀ ਗਾਹਾਂ ਵੀ ਹੋਰ ਵੀ ਸੰਗਤਾਂ ਵੀ ਠੀਕ ਹੋ ਕੇ ਗਏ ਨੇ।
ਹੂੰ
ਜਿਹੜਾ ਸੱਚੇ, ਦੇਖੋ ਮੈਂ ਨਹੀਂ ਕਹਿੰਦਾ ਵੀ ਮੈਂ ਕਰ ਦੂੰਗਾ, ਉਹ ਮਾਲਕ ਬਾਰੇ।
ਹੂੰ
ਅਸੀਂ ਉਹ ਗੁਰੂ ਦੇ ਚੇਲਿਆਂਗੇ। ਕਰਹਾਲੀ ਸਾਹਿਬ ਸੁਣਿਆ ਹੋਣਾ, ਸੁਣੇ ਨਾ, ਬਹੁਤ ਮਹਾਨ ਹਸਤੀ ਆ।
ਹੂੰ ਹੂੰ ਹੂੰ
ਇਹ ਮੇਰੇ ਗੁਰੂ ਭਾਈ ਨੇ, ਦੋ ਗੁਰੂ ਭਾਈ ਨੇ ਮੇਰੇ, ਹਾਂ, ਜਿਹੜੇ ਰਾਏ ਨੇ।
ਜੀ। ਕਰਹਾਲੀ ਸਾਹਿਬ ਬਾਬਾ ਗੁਰਮੁਖ ਸਿੰਘ ਦੇ ਚੇਲੇ ਹੋ ਤੁਸੀਂ?
ਹਾਂ, ਬਾਬੇ ਗੁਰਮੁਖ ਸਿੰਘ ਦੇ ਚੇਲੇ ਹਾਂ ਅਸੀਂ, ਅਸਲੀ ਚੇਲੇ ਆ ਜਿਹੜੇ ਆ ਬੈਠੇ ਆਂਗੇ, ਜਿਹਨੂੰ ਅਸਲ ਜਿਹਨੂੰ ਪਤਾ ਗਾ।
ਹੂੰ
ਮੈਂ ਨਹੀਂ ਕਹਿੰਦਾ ਵੀ ਕੋਈ ਚੇਲਾ ਕੋਈ ਕੁਛ ਆ, ਅਸਲੀ ਚੇਲੇ ਉਹਦੇ ਉਹਦੇ ਮੌਕੇ ਦੇ ਤਾਂ ਬੈਠੇ ਆਂਗੇ, ਜਦੋਂ ਉਹਦੇ ਮੌਕੇ 'ਤੇ ਬਣਿਆਂਗੇ।
ਹੂੰ
ਝੂਠ ਨਹੀਂ ਬੋਲਤ ਪਾਣ ਗੱਦੀ ਦੀ ਸਹੁੰ ਖਾਨਾ, ਭਗਵਾਨ ਉਹਨਾਂ ਦੀਆਂ ਫੋਟੋਆਂ ਲੱਗੀਆਂ ਨੇ, ਸਵਰੂਪ ਲੱਭੇ ਲੱਗੇ ਹੋਏ ਨੇ ਵੀ ਜਿਹੜੇ ਅਸਲੀ ਲੈਣ ਦੀ ਉਹ ਸਾਰੇ ਪਿੰਡ ਉੱਥੇ ਵੀ ਪਤਾ ਅਤੇ ਸਮਾਈਆਂ ਨੂੰ ਵੀ ਪਤਾ ਸਾਰਿਆਂ ਨੂੰ।
ਹੂੰ ਵੀ ਬਾਬਾ ਗੁਰਮੁਖ ਜੀ ਦੇ ਅਸਲੀ ਚੇਲੇ ਤੁਸੀਂ ਹੋ?
ਹਾਂ, ਜਿੱਥੋਂ ਮਰਜ਼ੀ ਕਹਿ ਦੇ ਆਪਾਂ ਉਹਦੀ ਲਾਈਨ, ਜੇ ਨਹੀਂ ਇੱਕ ਵੀ ਲਾਈਨ ਉਹਦੀ ਅੱਡ ਆ ਆਪਣੀ, ਕੋਈ ਮਰਜ਼ੀ ਕਹਿ ਦੇ ਆ ਕੇ ਉਹਦੀ ਲਾਈਨ ਆਪਣੀ ਚੱਲ ਰਹੀ, ਉਵੇਂ ਜੁਕਰੀ ਦੁੱਖ ਟੁੱਟ ਰਹੇ ਨੇ।
ਹੂੰ ਵੀ ਜਿਵੇਂ ਕਰਹਾਲੀ ਸਾਹਿਬ ਲੋਕਾਂ ਦੇ ਭਲੇ ਹੁੰਦੇ ਸੀ ਦਰਬਾਰ ਦੇ ਵਿੱਚ, ਲੋਕਾਂ ਦੁੱਖ ਟੁੱਟਦੇ ਸੀ, ਉਵੇਂ ਹੀ ਇੱਥੇ ਆ ਕੇ ਟੁੱਟਦੇ।
ਹਾਂ, ਉਵੇਂ ਜੁਕਰੀ ਟੁੱਟ ਰਹੇ, ਚਾਹੇ ਤੁਸੀਂ ਜਾ ਕੇ ਪੁੱਛ ਲਓ, ਉਹੀ ਰੋਗ ਠੀਕ ਹੋ ਰਹੇ ਨੇ।
ਹੂੰ
ਖੁਦ ਮੈਨੂੰ ਵਿਸ਼ਵਾਸ ਆ ਵੀ ਸਾਡਾ ਗੁਰੂ ਸਾਡੇ ਨਾਲ ਆ ਗਾ ਉਰੇ ਅੱਜ ਵੀ, ਕਿਉਂਕਿ ਦੁਨੀਆ ਸਾਧੂ ਸੰਤਾਂ ਨੂੰ ਮੰਨਦੀ ਆ ਨਾ, ਸਾਡਾ ਸੰਤ ਸਾਧੂ ਸੰਤ ਦਾ ਐਡਾ ਸੰਤ ਸੀਗਾ ਗੁਰੂ, ਮਹਾਨ ਹਸਤੀ ਦੀ ਆਲ ਇੰਡੀਆ ਚੋਂ।
ਹੂੰ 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 ਤੇ ਅੱਜ ਉਹਦੀ ਕਿਰਪਾ ਦੇ ਨਾਲ ਤੁਸੀਂ ਲੋਕਾਂ ਦੇ ਰੋਗ ਤੋੜਦੇ ਹੋ
ਸੁਣ, ਉਹਦੀ ਕਿਰਪਾ ਦੇ ਨਾਲ ਉਵੇਂ ਜੁਕਰੀ ਰੋਗ ਤੁਹਾਡਾ ਦੇਖ, ਉਹਦੀ ਕਿਰਪਾ ਨਾਲ ਤੋੜ ਰਹੇ ਨੇ।
ਜੀ। ਬਾਬਾ ਜੀ, ਅਸੀਂ ਲੋਕਾਂ ਤੋਂ ਇੱਥੇ ਜਿਹੜੀ ਸੰਗਤ ਬੈਠੀ ਆ ਉਹ ਤੋਂ ਪੁੱਛ ਸਕਦੇ ਹਾਂ ਕਿ ਹਾਂ ਵੀ ਕਿੰਨੇ ਕੁ ਲੋਕ ਠੀਕ ਹੋਏ ਨੇ, ਕਿੰਨੇ?
ਹਾਂ, ਦਿਲ ਖੋਲ ਕੇ ਪੁੱਛੋ, ਚਾਹੇ ਸੌ ਬੰਦੇ ਨੂੰ ਪੁੱਛ ਲਓ, ਦੋ ਸੌ ਬੰਦੇ ਨੂੰ ਪੁੱਛ ਲਓ, ਕੋਈ ਦਿੱਕਤ ਨਹੀਂ ਹੈਗੀ। ਸੰਗਤ ਬਹੁਤ।
ਬਾਬਾ ਜੀ ਨੇ ਜਿਵੇਂ ਦੱਸਿਆ ਕਿ ਇੱਥੇ ਜਿਹੜੇ ਲੋਕ ਨੇ ਆਏ ਨੇ, ਉਹਨਾਂ ਨੂੰ ਬਹੁਤ ਸਾਰੀਆਂ ਭੈਣਾਂ ਅਜਿਹੀਆਂ ਸੀ ਜਿਨ੍ਹਾਂ ਨੂੰ ਔਲਾਦ ਦਾ ਸੁੱਖ ਇੱਥੇ ਆ ਕੇ ਪ੍ਰਾਪਤ ਹੋਇਆ।
ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਕੀ ਜਿਹੜੇ ਲੋਕ ਕਹਿੰਦੇ ਨੇ ਕਿ ਬਾਬਾ ਜੀ ਕਹਿੰਦੇ ਵੀ ਪੀਜੀਆਈ ਤੋਂ ਵੀ ਇੱਕ ਮੁੰਡਾ ਜਿਹੜਾ ਇੱਥੇ ਮੁੜ ਕੇ ਆਇਆ, ਵੀ ਕਿੰਨਾ ਸਾਲ ਪੀਜੀਆਈ 'ਚ ਰਹਿ ਕੇ ਆਇਆ, ਵੀ ਬਹੁਤ ਸਾਰੇ ਅਜਿਹੇ ਲੋਕ ਨੇ ਜਿਨ੍ਹਾਂ ਨੂੰ ਡਾਕਟਰਾਂ ਦੇ ਕੋਲੋਂ ਦਵਾਈਆਂ ਤਾਂ ਖਾ ਰਹੇ ਸੀ ਪਰ ਉਹ ਬੇਆਸ ਹੋ ਗਏ ਸੀ ਕਿ ਹੁਣ ਅਸੀਂ ਠੀਕ ਹੋਵਾਂਗੇ ਜਾਂ ਨਹੀਂ, ਪਰ ਇੱਥੇ ਆ ਕੇ ਬਾਬਾ ਜੀ ਕਹਿੰਦੇ ਨੇ ਉਹਨਾਂ ਦੇ ਦੁੱਖ ਦੂਰ ਹੋ ਗਏ, ਉਹਨਾਂ ਦੇ ਰੋਗ ਟੁੱਟ ਗਏ ਨੇ। ਬਾਕੀ ਆਓ ਸੰਗਤ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਉਹਨਾਂ ਦੇ ਰੋਗ ਨੇ ਜਿਹੜੇ ਉਹ ਠੀਕ ਹੋਏ ਨੇ। ਕਰਦੇ ਹਾਂ ਸੰਗਤ ਨਾਲ ਗੱਲਬਾਤ।
ਅਸੀਂ ਜ਼ਿਲ੍ਹਾ ਕੁਰੂਕਸ਼ੇਤਰ ਤੋਂ ਆਏ ਨੇ, ਬੜੇ ਚਿਰ ਤੋਂ ਆਉਂਦੇ ਨੇ ਇੱਥੇ, ਬਹੁਤ ਫਰਕ ਲੈਂਦਾ ਇੱਥੇ ਦਰਬਾਰ 'ਚ ਆਉਣ ਤੋਂ।
ਹਾਂ, ਅੱਛਾ, ਹੂੰ ਹੂੰ
ਅਤੇ ਇੱਥੇ ਬੱਚੇ ਦਾਤਾਂ ਅਤੇ ਅੱਖਾਂ ਦਾ ਰੋਗ ਅਤੇ ਗੋਡਿਆਂ ਦਾ ਅਤੇ ਸ਼ੂਗਰ ਦਾ ਬਹੁਤ ਫਰਕ ਪੈਂਦਾ ਹੈ।
ਹੂੰ ਹੂੰ ਹੂੰ
ਫਰਕ ਕੀ, ਬਸ ਆਰਾਮ ਹੀ ਹੁੰਦਾ, ਬਾਬੇ ਦੀ ਮਿਹਰ ਹੈ।
ਹੂੰ
ਅਸੀਂ ਬਹੁਤ ਸਾਲ ਹੋ ਗਏ ਇੱਥੇ ਆਉਂਦੇ ਆਉਂਦੇ, ਹਾਈ ਚੌਂਕੀ 'ਤੇ ਆਉਂਦੇ ਹਾਂ ਅਸੀਂ।
ਹੂੰ ਹੂੰ
ਬਾਬਾ ਜੀ ਨਾਲ ਪ੍ਰੇਮ ਪਿਆਰ ਵੀ ਹੈ ਤਾਂ ਵੀ ਆਉਂਦੇ ਹਾਂ ਅਤੇ ਵੈਸੇ ਵੀ ਆਉਂਦੇ।
ਹੂੰ
ਕੁਰੂਕਸ਼ੇਤਰ ਬਾਬਾ ਜੀ ਦਾ ਪ੍ਰਚਾਰ ਹੈ ਫੁੱਲ, ਅਤੇ ਅਸੀਂ ਕੁਰੂਕਸ਼ੇਤਰੋਂ ਆਏ ਹਾਂ।
ਹੂੰ। ਤੇ ਬਾਈ ਜੀ ਤੁਹਾਨੂੰ ਕੀ ਪ੍ਰੋਬਲਮ ਸੀ ਜਿਹਦੇ ਵਿੱਚ ਤੁਹਾਨੂੰ ਆਉਣਾ ਪਿਆ?
ਅਸੀਂ ਮੇਰੀ ਅੱਖ 'ਚ ਪ੍ਰੋਬਲਮ ਸੀ, ਡਾਕਟਰਾਂ ਨੇ ਜਵਾਬ ਦਿੱਤਾ ਸੀ ਵੀ ਚਸ਼ਮਾ ਲੱਗੂਗਾ, ਚਸ਼ਮਾ ਵੀ ਹਟ ਗਿਆ।
ਹੂੰ ਹੂੰ ਹੂੰ
ਤਿੰਨ ਚਾਰ ਡਾਕਟਰਾਂ ਕੋਲੇ ਚੈੱਕ ਕਰਾਤਾ ਸੀ, ਚਸ਼ਮਾ ਦੱਸਤਾ ਉਹਨੇ, ਅਤੇ ਬਾਬੇ ਕੋਲੇ ਇੱਕ ਆਏ ਸੀ, ਥੋੜ੍ਹਾ ਕਰਾਤਾ ਸੀ ਅਤੇ ਆਰਾਮ ਪੈ ਗਿਆ ਸੀ ਇੱਥੇ।
ਹੂੰ ਹੂੰ। ਆਰਾਮ ਹੋ ਗਿਆ ਸੀ ਬਾਈ?
ਹਾਂਜੀ, ਇਹ ਪਹਿਲੇ ਝਾੜੇ 'ਚ ਹੀ ਆਰਾਮ ਹੋ ਗਿਆ।
ਦੂਰ ਦੀ ਨਿਗਾਹ ਘੱਟ ਸੀ ਜਾਂ ਨੇੜੇ ਦੀ ਨਿਗਾਹ ਘੱਟ ਸੀ ਬਾਈ?
ਦੋਨੋਂ ਹੀ ਘੱਟ ਪੈ ਬਤਾਉਂਦੇ ਸੀ ਡਾਕਟਰ, ਅਤੇ ਉਹ ਇੱਥੇ ਆਏ ਸੀ, ਇੱਥੇ ਬਾਬਾ ਜੀ ਨੇ ਛਿੰਟਾ ਮਾਰਿਆ, ਝਾੜਾ ਲਾਇਆ ਅਤੇ ਬਹੁਤ ਫਰਕ ਪੈ ਗਿਆ, ਬਹੁਤ ਜ਼ਿਆਦਾ।
ਹੂੰ। ਹੁਣ ਫਰਕ ਪੈ ਗਿਆ।
ਪਹਿਲਾਂ ਦਰਦ ਵੀ ਰਹਿੰਦਾ ਸੀ, ਹੁਣ ਦਰਦ ਵੀ ਨਹੀਂ ਹੈ।
ਹੂੰ
ਹਾਂਜੀ, ਮਿੰਟ ਮਿੰਟ 'ਚ ਦਰਦ ਹੁੰਦਾ ਸੀ, ਉਹ ਵੀ ਬੰਦ ਹੈ।
ਹੂੰ। ਤੇ ਬਾਈ ਬਾਬੇ ਨੇ ਪੈਸੇ ਪੂਸੇ ਕਿੰਨੇ ਕੁ ਲੈ ਲਏ?
ਹਾਂਜੀ, ਕੁਛ ਨਹੀਂ, ਬਾਬੇ ਦਾ ਪ੍ਰੇਮ ਪਿਆਰ ਹੈ ਇੱਥੇ, ਬਾਬੇ ਦੀ ਸਰਧਾ ਹੈ, ਜਿੰਨੇ ਆਪਣੀ ਦਕਸ਼ਣਾ ਦੇਣੀ ਹੈ ਤਾਂ ਦਿਓ, ਬਾਕੀ ਕੋਈ ਚੱਕਰ ਨਹੀਂ ਪੈਸੇ ਦਾ।
ਹੂੰ। ਪੈਸੇ ਨਹੀਂ ਲੈਂਦਾ ਬਾਬਾ, ਨਿਸ਼ੁਲਕ ਇਲਾਜ ਹੁੰਦਾ, ਮਤਲਬ ਯਕੀਨ ਆ ਵੀ ਇੱਥੇ ਆ ਕੇ ਠੀਕ ਹੋ ਜਾਵਾਂਗੇ।
ਫਰੀ 'ਚ ਇਲਾਜ ਹੈ, ਨਿਸ਼ੁਲਕ ਇਲਾਜ ਹੈ ਇੱਥੇ। ਹਾਂਜੀ, ਯਕੀਨ ਫੁੱਲ। ਅਸੀਂ ਕੁਰੂਕਸ਼ੇਤਰ ਆਏ ਇੰਨੀ ਦੂਰ ਤਾਂ ਹੀ ਤਾਂ ਆਏ ਹਾਂ ਵੀ ਯਕੀਨ ਹੈ ਬਾਬਾ ਜੀ 'ਤੇ।
ਹੂੰ।
ਇਹ ਤਾਂ
ਕਿਵੇਂ ਪਤਾ ਲੱਗਿਆ ਬਾਈ ਐਡੀ ਦੂਰ ਤੁਹਾਨੂੰ?
ਅਸੀਂ ਦੇਖਿਆ ਸੀ YouTube 'ਤੇ, ਇੰਸਟਾਗ੍ਰਾਮ 'ਤੇ, ਬਾਬਾ ਜੀ ਨਾਲ ਗੱਲ ਹੋਈ ਅਤੇ ਪ੍ਰੇਮ ਪਿਆਰ ਬਣਿਆ ਅਤੇ ਗੱਲਬਾਤ ਹੋਈ, ਅਤੇ ਫਿਰ ਇੱਥੇ ਫੋਨ ਕਰਕੇ ਇਸ ਤਰ੍ਹਾਂ ਪੁੱਛਦੇ, ਰਸਤਾ ਪੁੱਛਦੇ ਇੱਧਰ ਆਏ ਕੁਰੂਕਸ਼ੇਤਰ ਤੋਂ।
ਹੂੰ ਹੂੰ।
ਉਰੋਂ ਹੀ ਹਾਂ ਜੀ ਅਸੀਂ ਤਾਂ।
ਇਹੀ ਪਿੰਡ ਹੈ।
ਹਾਂਜੀ।
ਤੇ ਕਾਹਦੇ ਵਾਸਤੇ ਆਏ ਹੋ ਇੱਥੇ?
ਅਸੀਂ ਜੀ ਪਹਿਲਾਂ ਆਪ ਬਿਮਾਰ ਰਹਿੰਦੇ ਤੇ ਉਰੋਂ ਮੈਂ ਠੀਕ ਹੋ ਗਏ।
ਹਾਂ, ਅੱਛਾ।
ਸਾਨੂੰ ਬਹੁਤ ਅਲੱਗ ਅਲੱਗ ਵਧੀਆ ਹੋ ਗਏ ਸੀ ਜੀ, ਠੀਕ ਹੋ ਗਏ, ਵਾਧਾ ਹੋ ਗਿਆ ਸਾਨੂੰ।
ਨਹੀਂ, ਪਹਿਲਾਂ ਕੀ ਬਿਮਾਰੀ ਸੀ ਜਿਹੜੀ ਇੱਥੇ ਬਾਬੇ ਨੇ ਠੀਕ?
ਪਹਿਲਾਂ ਮੈਂ ਬਿਮਾਰ ਰਹਿੰਦੀ ਤੀ, ਮੈਨੂੰ ਦਵਾਈ ਨਹੀਂ ਸੀ ਲੱਗਦੀ।
ਅੱਛਾ ਜੀ। ਹੂੰ।
ਇਹ ਬਾਬੇ ਤੋਂ ਮੈਨੂੰ ਭਲਾ ਹੋ ਗਿਆ।
ਅੱਛਾ
ਤੇ ਮੇਰੇ ਘਰ 'ਚ ਅੱਜ ਲਾਈ ਨਹੀਂ ਲੱਗਦੀ, ਬਹੁਤ ਕੁਛ ਵਾਧਾ ਹੋ ਗਿਆ, ਮੈਨੂੰ ਬਹੁਤ ਵਾਧਾ ਹੋ ਗਿਆ ਉਰੋਂ।
ਅੱਛਾ।
ਘਰਾਚੋਂ ਤੋਂ ਜੀ।
ਘਰਾਚੋਂ ਤੋਂ। ਤੇ ਬਾਈ ਇਹ ਬੱਚਾ ਇੱਥੋਂ ਹੀ ਹੋਇਆ?
ਹਾਂਜੀ ਹਾਂਜੀ, ਇੱਥੋਂ ਹੀ ਹੋਇਆ ਜੀ, ਤਿੰਨ ਸਾਲਾਂ ਬਾਅਦ ਹੋਇਆ ਗਾ।
ਤਿੰਨ ਸਾਲਾਂ ਬਾਅਦ ਹੋਇਆ।
ਹਾਂ।
ਤੇ ਤਿੰਨ ਸਾਲ ਹੋ ਗਏ ਸੀ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਹਾਂਜੀ ਹਾਂਜੀ।
ਤੇ ਮਤਲਬ ਪਹਿਲਾਂ ਕੀ ਪ੍ਰੋਬਲਮ, ਡਾਕਟਰਾਂ ਵਗੈਰਾ ਕੋਲੇ ਗਏ ਸੀ ਤੁਸੀਂ?
ਹਾਂ, ਵਾਧੂ ਗਏ ਆ ਵੀਰੇ, ਬਹੁਤ ਪੈਸਾ ਖਰਾਬ ਕਰਿਆ ਹੈਗਾ।
ਹੂੰ ਹੂੰ
ਉਦੋਂ ਬਾਅਦ 'ਚ ਸਾ ਸਾਲ ਕੁ ਹੋ ਗਿਆ ਉਰੇ ਆਉਂਦਿਆਂ ਨੂੰ, ਬਸ ਉਦੋਂ ਬਾਅਦ 'ਚ ਹੋਇਆ ਤਿੰਨ ਸਾਲਾਂ ਬਾਅਦ।
ਹੂੰ। ਮਤਲਬ ਡਾਕਟਰਾਂ ਦੇ ਕੋਲੇ ਟ੍ਰੀਟਮੈਂਟ ਚੱਲ ਰਿਹਾ ਸੀ,
ਹਾਂ, ਚੱਲ ਰਿਹਾ ਤੀ ਵੀਰੇ, ਉਦੋਂ ਬਾਅਦ 'ਚ ਉਰੋਂ ਆਉਣ ਲੱਗ ਗਏ ਜਦੋਂ, ਉਦੋਂ ਬੰਦ ਕਰਤਾ ਸੀਗਾ ਸਾਨੂੰ।
ਟ੍ਰੀਟਮੈਂਟ ਬੰਦ ਕਰਤਾ ਸੀ, ਤੇ ਉਸ ਤੋਂ ਬਾਅਦ ਇੱਥੇ ਬੱਚਾ ਹੋਇਆ।
ਹਾਂ ਜੀ ਹਾਂ। ਹਾਂਜੀ ਹਾਂਜੀ, ਉਰੋਂ ਤੋਂ ਬਾਅਦ ਹੋਇਆ।
ਮਤਲਬ ਤੁਸੀਂ ਮੰਨਦੇ ਹੋ ਵੀ ਇੱਥੇ ਆ ਕੇ ਇਹ ਚਮਤਕਾਰ ਵਾਲੀ ਗੱਲ ਹੀ ਆ ਵੀ ਇੱਥੇ ਚਮਤਕਾਰ ਹੋਇਆ?
ਹਾਂ ਜੀ ਹਾਂ।
ਉਰੇ ਆ ਕੇ ਹੀ ਹੋਇਆ ਗਾ।
ਹੂੰ ਹੂੰ ਮਤਲਬ ਉਹ ਹੋਰ ਵੀ ਤੁਸੀਂ ਕਿਤੇ ਗਏ ਸੀ?
ਬਹੁਤ ਥਾਵੇਂ ਜਾਇਆ ਏ, ਪਰ ਉਰੇ ਆ ਕੇ ਹੀ ਹੋਇਆ ਗਾ। ਨਹੀਂ, ਹੋਰ ਤਾਂ ਬਸ ਕਿਤੇ ਨਹੀਂ ਜਾਂਦੇ ਸੀ, ਪਹਿਲੀ ਵਾਰ ਉਰੇ ਹੀ ਆਏ ਹੈਗੇ ਜੀ।
ਹੂੰ ਉਰੇ ਹੀ ਆਈ ਸੀ ਤੇ ਇੱਥੋਂ ਇੱਥੋਂ ਬੱਚਾ ਹੋ ਗਿਆ?
ਹਾਂ ਜੀ। ਹਾਂ ਜੀ, ਹਾਂ।
ਕਿਵੇਂ ਆਣਾ ਹੋਇਆ?
ਮੈਂ ਤਾਂ ਬਾਬੇ ਕੋਲੇ ਆਉਂਦੀ ਹੁੰਦੀ ਆ।
ਅੱਛਾ, ਨਹੀਂ ਕਾਹਦੇ ਵਾਸਤੇ ਆਣਾ ਪਿਆ?
ਹਾਂ, ਅੱਖਾਂ ਵਾਸਤੇ।
ਕੀ ਪ੍ਰੋਬਲਮ ਆ ਗਈ ਸੀ ਅੱਖਾਂ 'ਚ?
ਅੱਖਾਂ ਦੇ ਵਿੱਚ ਮੇਰੇ ਮੋਤੀਆ ਫਿਰ ਗਿਆ ਸੀ ਚਿੱਟਾ।
ਅੱਛਾ।
ਹਾਂ, ਇਹ ਬਾਬਾ ਛਿੱਟੇ ਮਾਰਦਾ ਹੁੰਦਾ ਸੀ ਐ। ਆਹ ਦੇਖ ਲਓ, ਚਿੱਟੀਆਂ ਅੱਖਾਂ ਹੋਈਆਂ।
ਅੱਛਾ, ਹਾਂ।
ਤੇ ਹੁਣ ਮੈਨੂੰ ਸਾਰੇ ਦੀਂਦੇ ਨੇ, ਦੇਖ ਫਿਰਦੇ, ਪਰ ਮੈਨੂੰ ਇੱਕ ਵੀ ਨਹੀਂ ਸੀ ਦੀਂਦਾ।
ਅੱਛਾ, ਪਹਿਲਾਂ ਦਿਖਦਾ ਨਹੀਂ ਸੀ?
ਨਾ ਨਾ, ਜੰਮੀ ਨਹੀਂ ਸੀ ਦੀਂਦਾ। ਦੇਖ ਮੈਂ ਚੌਂਕੀ ਤੇ ਬੈਠੀ।
ਡਾਕਟਰਾਂ ਕੋਲੇ ਗਏ ਸੀ?
ਡਾਕਟਰਾਂ ਕੋਲ ਮੈਂ ਜੰਮੀ ਨਹੀਂ ਗਈ, ਮੈਂ ਤਾਂ ਡਰਦੀ ਨਹੀਂ ਗਈ। ਫਿਰ ਮੁੰਡਾ ਤਾਂ ਮੇਰਾ ਕੋਈ ਹੈ ਨਹੀਂ, ਪੈਸੇ ਕੌਣ ਲਾਵੇ?
ਹਾਂ।
ਐ ਨਹੀਂ ਮੈਂ ਗਈ ਫਿਰ।
ਨਹੀਂ, ਅ, ਤੁਸੀਂ ਪਹਿਲਾਂ ਪਹਿਲਾਂ ਦੱਸ ਰਹੇ ਸੀ ਤੁਸੀਂ ਵੀਡੀਓ ਤੋਂ ਵੀ ਲੈਂਸ ਲੂਸ ਪੈਂਦਾ ਸੀ, ਕਿਵੇਂ? ਉਹ ਕਿਵੇਂ, ਕੌਣ ਕਹਿੰਦਾ ਸੀ?
ਹਾਂ, ਕਹਿੰਦੇ ਸੀ ਵੀ ਉਹ ਕਹਿੰਦੇ ਸੀ ਇੱਥੇ ਮਾਨਸੀ ਸਾਹਿਬ ਵੀ।
ਡਾਕਟਰਾਂ ਦੀ?
ਹਾਂ, ਮੈਂ ਕਿਹਾ ਮੈਂ ਤਾਂ ਪਵਾਉਂਦੀ ਨਹੀਂ ਹੈਗੀ।
ਹੂੰ
ਇਕੱਠੇ ਹੋ ਗਏ ਕਈ ਬੁੜੀਆਂ ਦੇ ਉੱਥੇ ਆ ਧੂਏ ਵਿੱਚ।
ਅੱਛਾ, ਹਾਂ।
ਮੈਂ ਕਿਹਾ ਮੈਂ ਨਹੀਂ ਪਵਾਉਂਦੀ ਲੈਂਸ।
ਫਿਰ ਅ, ਤ- ਫਿਰ ਇੱਥੇ ਤੋਂ ਤੁਸੀਂ ਕਿਵੇਂ ਬਾਬੇ ਕੋਲ, ਬਾਬੇ ਨੇ ਕੀ ਕਿਹਾ?
ਬਾਬਾ ਕਹਿੰਦਾ ਮੈਂ ਭਈ ਲੋਟ ਕਰ ਦੂੰਗਾ।
ਅੱਛਾ।
ਹਾਂ, ਵੀ ਐਨਕ ਵੀ ਨਹੀਂ ਮੈਂ ਲੱਗਣ ਦਿੰਦਾ।
ਬਾਬੇ ਨੇ ਕੀ ਕੀਤਾ ਫਿਰ?
ਬਾਬੇ ਨੇ ਛਿੱਟੇ ਮਾਰੇ।
ਅੱਖਾਂ 'ਚ
ਹਾਂ, ਅੱਜ ਪਾਣੀ ਤੂੰਬੇ ਚ ਮਾਰਦਾ ਹੁੰਦਾ।
ਪਾਣੀ ਦੇ ਛਿੱਟੇ ਮਾਰੇ?
ਹਾਂ।
ਪਾਣੀ ਦੇ ਛਿੱਟੇ ਮਾਰ ਕੇ ਠੀਕ ਹੋ ਗਿਆ?
ਹਾਂ, ਠੀਕ ਹੋ ਗਿਆ ਮੈਂ ਤਾਂ।
ਬਾਬੇ, ਪਾਣੀ ਦੇ ਛਿੱਟਿਆਂ ਨਾਲ ਕਿਵੇਂ ਠੀਕ ਹੋ ਜੂਗਾ? ਉਹੀ ਇਹ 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 ਕਿਵੇਂ?
ਤਾਂ ਹੋਰ ਤੋਂ ਆ ਦੇਖ ਲਾ, ਆ ਮੈਨੂੰ ਨਹੀਂ ਪਤਾ।
ਹੂੰ ਹੂੰ
ਆਹ ਦੇਖ ਲਾ, ਅੱਖਾਂ ਚਿੱਟੀਆਂ, ਉਹ ਸਾਰਾ ਕੁਝ ਦੀਂਦਾ, ਮੈਂ ਤਾਂ ਜੰਮੀ ਨਹੀਂ ਸੀ ਦੀਂਦਾ ਜਮਾ ਹੀ।
ਹੂੰ ਪਹਿਲਾਂ ਹਟ ਗਿਆ ਸੀ ਦੀ ਮੈਨੂੰ।
ਹਾਂ।
ਐ ਸੀ ਦੇਖਾਂ।
ਹਾਂ, ਆਈ ਨਹੀਂ ਸੀ ਤਾਂ ਨਿਗਾਹ ਹੈਗੀ ਸੀ ਮਾੜੀ ਮਾੜੀ, ਰੂਹ ਜੀ ਨਾਲ ਮੈਂ ਤੁਰੀ ਫਿਰਦੀ ਰਹਿੰਦੀ।
ਅੱਛਾ, ਜਮਾ ਹੀ ਜਮਾ ਬੰਦ ਹੋ ਗਈਆਂ ਸੀ ਅੱਖਾਂ? ਹਾਂ ਹਾਂ।
ਮੈਂ ਬਸ ਇੱਥੇ ਚੌਂਕੀ ਭਰ ਜਾਨੀ ਐ।
ਮਤਲਬ ਹੁਣ ਸੈੱਟ ਆ ਪਹਿਲਾਂ ਨਾਲੋਂ ਨਿਗਾਹ?
ਹਾਂ ਹਾਂ ਹਾਂ, ਬਹੁਤ ਨਿਗਾਹ ਸਿੱਟਾ।
ਬਾਬੇ ਨੇ ਛਿੱਟੇ ਮਾਰ ਕੇ ਠੀਕ ਕਰਤਾ ਅੱਖਾਂ 'ਚ।
ਹਾਂ, ਛਿੱਟੇ ਮਾਰ ਕੇ ਠੀਕ ਕਰਤਾ।
ਪੈਸੇ ਪੂਸੇ ਕਿੰਨੇ ਕੁ ਲੈ ਲਏ?
ਮੈਂ ਤਾਂ ਪੰਜੀ ਵੀ ਨਹੀਂ ਲਈ, ਮੈਂ ਤਾਂ ਮੱਥਾ ਟੇਕ ਕੇ ਜਾਂਦੀ ਹੁੰਦੀ ਹਾਂ।
ਚੱਲ ਅਸੀਂ ਨਹੀਂ ਲੋਕਾਂ ਨੂੰ ਦੱਸਦੇ, ਦੱਸ ਤਾਂ ਦੇ ਕਿੰਨੇ ਕੁ ਲੈ ਲਏ।
ਨਾ ਨਾ, ਪਰ ਦੇਖ ਲੈ ਵੀ ਮੈਂ ਕਹਿੰਦਾ ਵਿਚਾਰੇ ਨੂੰ ਆਪ ਹੀ ਦੇਵ ਰੱਬ ਮੂਹਰੇ ਜਾਨ ਦੇਣੀ ਆ। ਅੱਗੇ ਮੈਂ ਤਾਂ ਪੁੱਤਾਂ ਕਿੰਨੇ ਔਖੇ, ਮੈਂ ਕਿ ਝੂਠ ਮਾਰਾਂ।
ਅੱਛਾ, ਕੁਛ ਨਹੀਂ ਦਿੱਤਾ ਬਾਬੇ ਨੇ?
ਹਾਂ, ਕੁਛ ਨਹੀਂ ਦਿੱਤਾ ਮੈਨੂੰ ਤਾਂ।
ਤੇ ਮੁੜ ਕੇ ਮਤਲਬ ਕਿ ਇਹ ਬੱਚਾ ਹੁਣ ਤੰਦਰੁਸਤ ਆ?
ਹਾਂ, ਇਹਦੇ ਬਾਰੇ ਜਦੋਂ ਉਹ ਮੁੰਡਾ ਵਧੀਆ ਹੁਣ ਸਾਢੇ ਪੰਜ ਸਾਲ ਦਾ ਹੋ ਰਿਹਾ, ਉਸ ਤੋਂ ਬਾਅਦ ਇਹਦੇ ਬਾਰੇ pregnancy ਆਈ। ਇਹ ਮੁੰਡੇ ਬਾਰੇ ਤਾਂ ਜਮੀ ਆਸ ਛੱਡਤੀ ਸੀ ਵੀ ਪੂਰ ਚੜ ਜੂ ਕੇਸ। ਇਹਦੇ ਬਾਰੇ ਤਾਂ ਜਮੀ ਉਹ ਹੋ ਗਿਆ ਸੀ ਮੈਨੂੰ ਮੈਨੂੰ ਮਤਲਬ ਕਿ ਐਂ ਜੋ ਹੋ ਗਈ ਬਸ ਹੁਣ ਤਾਂ ਹੈ ਨਹੀਂ ਗਾ ਬੱਚਾ। ਫਿਰ ਬਾਬੇ ਨੇ ਮੈਨੂੰ ਕਿਹਾ, ਕਹਿੰਦਾ ਨਹੀਂ ਕੁਛ ਵੀ ਨਹੀਂ, ਕਹਿੰਦਾ ਤੇਰੇ ਬੱਚਾ ਪੂਰ ਚੜੂਗਾ। ਬਾਬੇ ਨੇ ਮੈਨੂੰ ਪੰਜ ਗਿਆਰਾਂ ਦਿਨ ਉਰੇ ਚਿਰਾਗ ਕਹੇ ਲਾਉਣ ਨੂੰ, ਔਰ ਪੰਜ ਚੌਂਕੀ ਆ ਵਧੀਆ ਪੂਰੇ। ਬਾਬਾ ਕਹਿੰਦਾ ਵੀ ਚੌਂਕੀਆਂ ਲਾਉਂਦੇ ਰਹੇ, ਚਿਰਾਗ ਲਾਉਂਦੇ, ਤੇਰਾ ਕੇਸ ਪੂਰ ਚੜੂਗਾ। ਉਹੀ ਗੱਲ ਹੋਈ, ਸੁੱਖ ਨਾਲ ਹੁਣ ਮੁੰਡਾ ਮੇਰੇ ਬੱਲੇ ਵਧੀਆ।
ਬੱਚਾ ਹੁਣ ਸਹੀ ਹੋ ਗਿਆ?
ਹਾਂ ਜੀ। ਵਧੀਆ ਕੇਸ ਦੀ ਪ੍ਰੋਬਲਮ ਆ ਗਈ ਸੀ ਮੈਨੂੰ ਕੇਸ ਤੇ ਡਾਕਟਰ ਨੇ ਕਿਹਾ ਵੀ ਐਂ ਆਊਗਾ ਕੋਈ ਨਾ ਕੋਈ ਪ੍ਰੋਬਲਮ ਆ ਗਈ, ਪਰ ਬਾਬਾ ਕਹਿੰਦਾ ਵਿਸ਼ਵਾਸ ਰੱਖੀ, ਕਹਿੰਦਾ ਕੁਛ ਨਹੀਂ ਆਉਂਦਾ ਇਹਦਾ।
ਬਾਬੇ ਨੇ ਫਿਰ ਕੋਈ ਬਾਬੇ ਨੇ ਪੈਸੇ ਪੂਸੇ ਕਿੰਨੇ ਕੁ ਲੈ ਲਏ?
ਨਾ ਹੀ ਪੈਸੇ ਕੁਛ ਵੀ ਨਹੀਂ, ਬਸ ਉਹ ਆਪ- ਆਪਣੇ ਆਪ ਦੀ ਮੰਨਤ ਹੈ ਜੀ। ਆਪਾਂ ਕੁਛ ਵੀ ਦੇ ਸਕਦੇ ਆਪਦੇ ਵੱਲੋਂ, ਪਰ ਬਾਬੇ ਨੇ ਨਹੀਂ ਕੋਈ ਸੁੱਖ ਨਾ ਹੀ ਆਪਾਂ ਸੁੱਖ ਸ਼੍ਰੇਣੀ ਸੋਚ ਸੋਖ ਦਿਆਂਗੇ ਵੀ ਹਾਂ ਬੱਚਾ ਬ- ਹੋ ਜੇ ਕੇਸ ਪੂਰਾ ਜੀ, ਆਪਾਂ ਕੋਈ ਵੀ ਸੁੱਖ ਸ਼੍ਰੇਣੀ ਦੇਵਾਂਗੇ ਆਪਦੇ ਵੱਲੋਂ, ਕੁਛ ਵੀ ਹੈਗਾ।
ਹੂੰ ਬਾਬੇ ਨੇ ਕੁਝ ਨਹੀਂ ਮੰਗਿਆ?
ਹਾਂ, ਉਹ ਆਪਾਂ ਆਪਦੇ ਵੱਲੋਂ ਦੇ ਸਕਦੇ ਹਾਂ, ਪਰ ਬਾਬਾ ਨਹੀਂ ਕੋਈ ਵੀ ਉਹ ਕਰ ਸਕਦੀ।
ਠੀਕ ਆ ਬਾਈ, ਧੰਨਵਾਦ।
ਤੇ ਪੁੱਤ ਚੰਗਾਲ ਤੋਂ ਆਇਆ ਸੀ।
ਹੂੰ
ਮੇਰੀ ਨੂੰਹ ਕੋਲ ਕੋਈ ਬੱਚਾ ਨਹੀਂ ਹੁੰਦਾ ਤੀ, ਬਹੁਤ ਅਸੀਂ ਧੱਕੇ ਖਾ ਲਏ ਡਾਕਟਰਾਂ ਕੋਲੇ ਵੀ।
ਹੂੰ ਹੂੰ
ਸਾਨੂੰ ਇੱਥੇ ਆ ਕੇ ਮਿਹਨਤ ਪੱਲੇ ਪਈ ਆ। ਆਹ ਪੋਤਾ ਮੇਰੀ ਨੂੰਹ ਲਵੇ ਹੁਣ।
ਅੱਛਾ।
ਸਾਨੂੰ ਤਾਂ ਇਹ ਇਹੀ ਲਾਲ ਮਿਲਿਆ ਇੱਥੋਂ।
ਭਾਗਾਂ ਵਾਲੀ ਧਰਤੀ ਹੈ ਜਿੱਥੋਂ ਲਾਲ ਮਿਲਿਆ ਸਾਨੂੰ ਇੱਥੇ।
ਤੇ ਅ, ਬੇਬੇ, ਅ, ਮਤਲਬ ਇੱਥੇ ਕਿੰਨੇ ਟਾਈਮ ਤੋਂ ਵਿਆਹ ਕਿੰਨਾ ਟਾਈਮ ਹੋ ਗਿਆ ਹੋਤੀ ਤੁਹਾਡੇ ਮੁੰਡੇ ਨੂੰ?
ਚਾਰ ਸਾਲ ਹੋ ਗਏ ਤੇ ਪੁੱਤ ਵਿਆਹ ਨੂੰ।
ਚਾਰ ਸਾਲਾਂ 'ਚ ਜਵਾਕ ਨਹੀਂ ਹੋਇਆ?
ਨਾ, ਹੋਇਆ ਨਹੀਂ ਸੀਗਾ।
ਡਾਕਟਰਾਂ ਕੋਲੇ ਗਏ ਹੋਣਗੇ, ਡਾਕਟਰ ਕੀ ਕਹਿੰਦੇ ਸੀ?
ਡਾਕਟਰ ਕਹਿੰਦੇ ਹੁੰਦਾ ਹੀ ਨਹੀਂ ਗਾ ਵੀ ਇਹਦੀ ਟੂਪਾਂ ਖਰਾਬ ਨੇ, ਕੋਈ ਕੁਛ ਕਹਿ ਦਿਆ ਕਰੇ, ਕੋਈ ਕੁਛ ਕਹਿ ਦਿਆ ਕਰੇ।
ਅੱਛਾ।
ਵੀ ਫਿਰ ਸਾਨੂੰ ਕਿਸੇ ਨੇ ਦੱਸ ਪਾਈ ਇੱਥੇ ਵੀ ਉੱਥੇ ਜਾਇਓ ਤੁਸੀਂ।
ਹੂੰ ਹੂੰ
ਫਿਰ ਇੱਥੋਂ ਮੈਂ ਫਲ ਪਵਾ ਕੇ ਲੈ ਕੇ ਗਈ।
ਹੂੰ
ਫਿਰ ਇੱਥੋਂ ਭਾਈ ਥੋੜੇ ਦਿਨਾਂ ਮਗਰੋਂ ਇਹਨੂੰ ਟਲ ਗਏ ਬਹੂ ਨੂੰ।
ਮਤਲਬ ਕਿ ਹੁਣ ਅ, ਬ- ਬੱਚਾ ਹੋ ਗਿਆ। ਕਿੰਨਾ ਟਾਈਮ ਦਾ ਬੱਚਾ ਹੁਣ?
ਇਹ ਸਾਲ ਦਾ ਹੋ ਗਿਆ ਪੁੱਤ।
ਸਾਲ ਦਾ ਹੋ ਗਿਆ।
ਹਾਂ, ਸਾਲ ਦਾ।
ਬਾਬੇ ਨੇ ਇੱਥੇ ਕੀ ਥੌਲਾ ਥੂਲਾ ਕਰਿਆ ਸੀਗਾ, ਕਿਵੇਂ ਫਲ ਪਾਇਆ ਸੀ?
ਥਲ ਪਾ ਫਲ ਪਾਇਆ ਤੀ ਪੁੱਤ ਇਹਨੇ, ਹਾਂ, ਫਲ ਜਬ ਛੇ ਸੰਤਰੇ ਹੋ ਗਏ, ਇਹੀ ਫਲ ਪਾਇਆ ਤੀ ਇਹਦੀ ਝੋਲੀ 'ਚ।
ਹਾਂ। ਅੱਛਾ।
ਇਸੇ ਨਾਲ ਹੀ ਭਾਈ ਕ- ਕੋਈ ਕਰਮ ਵਾਲੀ ਧਰਤੀ ਲਾ ਲਾ, ਕਿਵੇਂ ਮਰਜ਼ੀ ਲਾ ਲਓ ਚਾਹੇ, ਵੀ ਸਾਨੂੰ ਤਾਂ ਇਹੀ ਭਲੇ ਵਾਲਾ ਥਾਂ ਹੈ।
ਹੂੰ
ਜਿੱਥੇ ਮੈਂ ਹਾਂ, ਮਿਹਨਤ ਪੱਲੇ ਪੈ ਗਈ ਸਾਡੀ।
ਹੂੰ ਇੱਥੇ ਆ ਕੇ ਭਲਾ ਹੋ ਗਿਆ।
ਇਹ ਤਾਂ ਬਾਈ ਮੈਨੂੰ ਨਾ ਹਾਂ ਸਾਰਾ ਪਾਸਾ ਮੇਰੇ ਦਰੰਗ ਹੋ ਗਿਆ ਸੀ ਮੈਨੂੰ।
ਅੱਛਾ।
ਹਾਂ, ਬਸ ਮੈਂ ਇੱਥੇ ਹੀ ਠੀਕ ਹੋਈ ਹਾਂ ਬਾਬੇ ਤੋਂ ਹੀ।
ਬਾਬੇ ਨੇ ਕੀ ਕਰਤਾ? ਬਾਬਾ ਕੀ ਕਰ, ਡਾਕਟਰ ਹੈ ਕੋਈ?
ਬਾਬੇ ਦਾ ਜੀ ਉਹ ਨਹੀਂ ਤਾਂ ਡਾਕਟਰ ਡਾਕਟਰਾਂ ਕੋਲ ਵੀ ਜਾਏ ਜੀ ਭਾਈ, ਹਰ ਬਾਬੇ ਲਵੇ ਵੀ ਆਈ ਗਏ।
ਹਾਂ ਹਾਂ
ਫਿਰ ਤੈਨੂੰ ਤੁਹਾਨੂੰ ਪਤਾ ਹੀ ਹੈ ਭਈ ਆਪਾਂ ਸਾਰੇ ਹੀ ਕੁਛ ਕਰਨਾ ਪੈਂਦਾ ਆਪਾਂ ਨੂੰ।
ਹੂੰ
ਹੈਂ, ਇੱਥੇ ਹੀ ਠੀਕ ਹੋ ਗਏ ਭਾਈ। ਫਿਰ ਸੋਟੀ ਨਾਲ ਤੁਰਦੀ ਸੀ ਮੈਂ ਤਾਂ, ਮੇਰੀ ਬੇਆਸ ਹੋ ਗਈ ਤੇ ਬਚਣ ਦੀ।
ਹੂੰ ਬਾਬੇ ਨੇ ਕੀ ਕੀਤਾ ਫਿਰ?
ਫਿਰ ਬਾਬਾ ਬਸ ਥੌਲੇ ਥੋਲੇ ਪਾਉਂਦਾ ਰਿਹਾ, ਫਿਰ ਜਿਹੜੀ ਜਿਹੀ ਜੀ ਦਵਾਈ ਦੱਸੀ ਗਿਆ ਉਹੀ ਜੀ ਲਈ ਗਏ।
ਹੂੰ
ਹਾਂ, ਉਹੀ ਲੈ ਗਏ ਤੁਸੀਂ ਥੌਲੇ ਦੱਪੇ।
ਕਿੰਨੇ ਟਾਈਮ ਤੋਂ ਪ੍ਰੋਬਲਮ ਸੀ ਉਹ ਦਰੰਗ ਵਾਲੀ?
ਉਹ ਤਾਂ ਬਾਈ ਅਸੀਂ ਨਾ ਕਮਰਾ ਬਣਾਉਂਦੇ ਤੇ ਅਸੀਂ ਘਰ ਢਾਰੇ ਤੇ ਘਰ ਢਾਰੇ ਤੇ ਬਹੁਤ ਟਾਈਮ ਹੋ ਗਿਆ।
ਹੂੰ
ਉਦੋਂ ਦੇ ਸੋਟੀਆਂ ਤੁਰਦੀ ਤੀ, ਕਹੇਗਾ ਕੀ ਕਹਿੰਦੇ, ਮੈਂ ਤਾਂ ਨਾਲਾ ਵੀ ਨਹੀਂ ਤੀ ਬੰਨਿਆ ਜਾਂਦਾ, ਵੀ ਕੰਧ ਫੜ ਕੇ ਤੁਰਦੀ ਤੀ, ਸੋਟੀ ਨਾਲ ਤੁਰਦੀ ਤੀ ਮੈਂ। ਹਾਂ, ਮੰਜੀ ਤੇ ਚੱਕ ਕੇ ਲਿਆਉਂਦੇ ਤੇ ਨਿਆਣੇ, ਮੰਜੀ ਤੇ ਚੱਕ ਕੇ ਹੀ ਲਿਜਾਂਦੇ ਤੇ।
ਤੇ ਉਸ ਤੋਂ ਬਾਅਦ ਇੱਥੇ ਆ ਕੇ ਠੀਕ ਹੋ ਗਏ?
ਹਾਂ, ਇੱਥੇ ਠੀਕ।
ਹੁਣ ਪ੍ਰੋਬਲਮ ਤਾਂ ਨਹੀਂ ਆਉਂਦੀ ਤੁਰਨ 'ਚ ਜਾਂ ਕਿਵੇਂ?
ਹਾਂ, ਨਾ ਨਾ, ਹੁਣ ਠੀਕ ਆ ਮੈਂ।
ਹਾਂ
ਹਾਂ, ਹੁਣ ਠੀਕ ਆ ਮੈਂ।
ਅਸੀਂ ਸੁਨਾਮ ਤੋਂ ਆਏ ਹਾਂ, ਸੁਨਾਮ ਤੋਂ ਸਾਡਾ ਪਿੰਡ ਜਗਤਪੁਰਾ। ਮੈਨੂੰ ਸ਼ੂਗਰ ਦੀ ਦਿੱਕਤ ਆ ਅਤੇ ਕਣਕ ਤੋਂ ਐਲਰਜੀ ਆ ਗਈ ਸੀ, ਪੰਜ ਛੇ ਸਾਲ ਹੋ ਗਏ ਮੈਨੂੰ।
ਹੂੰ ਹੂੰ
ਹੁਣ ਮੈਂ ਡੇਢ ਸਾਲ ਲਗਾਤਾਰ ਹਸਪਤਾਲ 'ਚ ਰਿਹਾ ਗਾ।
ਹੂੰ
ਪਹਿਲਾਂ ਰਜਿੰਦਰਾ 'ਚ ਰਿਹਾ ਛੇ ਮਹੀਨੇ, ਫਿਰ ਬਠਿੰਡੇ ਰਿਹਾ ਗਾ।
ਹੂੰ
ਉਸ ਤੋਂ ਬਾਅਦ ਉਹ ਮੈਨੂੰ ਉਰੇ ਪਤਾ ਲੱਗਿਆ ਵੀ ਗੁੱਜਰੀ ਮੈੜੀ ਆ ਮਾਤਾ ਗੁੱਗਾ ਮੈੜੀ ਹੈਗੀ, ਉਰੇ ਆ ਕੇ ਮੈਂ ਠੀਕ ਹੋ ਗਿਆ।
ਹਾਂ ਹਾਂ ਤੇ ਅ, ਕਿੰਨਾ ਟਾਈਮ ਹੋ ਗਿਆ ਦੀ ਸ਼ੂਗਰ ਨੂੰ?
ਮੈਨੂੰ ਹੋਏ ਛੇ ਸਾਲ ਹੋ ਗਏ।
ਛੇ ਸਾਲ ਹੋ ਗਏ ਦੀ। ਤੇ ਬਾਈ ਜੀ, ਇੱਥੇ ਜਦੋਂ ਤੁਸੀਂ ਆਏ ਹੋ, ਇੱਥੇ ਆਉਣ ਤੋਂ ਬਾਅਦ ਅ, ਠੀਕ ਹੋ ਗਏ ਤੁਸੀਂ?
ਹਾਂਜੀ, ਮੇਰੀ ਸ਼ੂਗਰ ਨੋਰਮਲ ਰਹਿਣ।
ਇੱਥੇ ਆਇਆਂ ਨੂੰ ਕਿੰਨਾ ਟਾਈਮ ਹੋ ਗਿਆ?
ਇੱਥੇ ਹੁਣ ਪੰਜਵੀਂ ਚੌਂਕੀ ਲਾਈ ਆ ਮੈਨੇ, ਮੈਂ ਜਮਾਂ ਸੈੱਟ ਹੋ ਗਿਆ ਹੁਣ ਤਾਂ।
ਹੂੰ ਜਮਾ ਸੈੱਟ ਆ?
ਹਾਂਜੀ, ਮੈਥੋਂ ਤੁਰਿਆ ਵੀ ਨਹੀਂ ਜਾਂਦਾ ਸੀ, ਖੜ੍ਹਾ ਵੀ ਨਹੀਂ ਹੋਇਆ ਜਾਂਦਾ ਸੀ, ਨਾ ਬਾਥਰੂਮ ਕਰਿਆ ਜਾਂਦਾ ਸੀ।
ਹੂੰ ਹੂੰ ਹੂੰ
ਮੇਰੇ ਘਰ ਦੇ ਉਠਾਉਂਦੇ ਸੀ ਸਾਰਾ। ਮੈਂ ਜਿੱਦਾਂ ਮੈਂ ਉਰੇ ਆਇਆ, ਮੇਰੇ ਘਰ ਦੇ ਲੈ ਕੇ ਆਏ ਸੀ ਚੱਕ ਕੇ ਮੈਨੂੰ।
ਅੱਛਾ।
ਹੁਣ ਮੈਂ ਆਪਦੇ ਆਪ ਤੁਰ ਵੀ ਪੈਂਦਾ ਗਾ, ਮੋਟਰਸਾਈਕਲ ਵੀ ਚਲਾਉਂਦਾ ਗਾ, ਬਸ ਵੀ ਆਪਦਾ ਕੰਮ ਵੀ ਕਰਦਾ ਗਾ ਹੁਣ।
ਹਾਂ, ਮਤਲਬ ਇੱਥੇ ਆ ਕੇ ਠੀਕ ਹੋ ਗਏ ਤੁਸੀਂ?
ਹਾਂਜੀ।
ਬਾਬਾ ਜੀ, ਕਿੱਥੋਂ ਆਏ ਤੁਸੀਂ?
ਗੁਜਰਾਂ ਦੀ ਹਾਂ ਮੈਂ।
ਗੁੱਜਰਾਂ ਤੋਂ ਹੀ?
ਹਾਂ।
ਕਾਹਤੋਂ ਆਉਣਾ ਪਿਆ ਇਹਦੇ ਕੋਲੇ, ਬਾਬੇ ਕੋਲੇ?
ਆ ਫਿਰ ਪ੍ਰੋਬਲਮ ਕੀਤੀ ਮੈਨੂੰ ਗੋਡਿਆਂ ਦੀ।
ਗੋਡਿਆਂ ਦੀ?
ਹਾਂ।
ਕੀ ਹੋ ਗਿਆ ਦੀ ਗੋਡਿਆਂ 'ਚ?
ਗੋਡੇ 'ਚ ਫਿਰ ਬ- ਚਾਹੇ ਤਾਂ ਬੁੜਾ ਹੋ ਕੇ ਲਾ ਲੈ, ਚਾਹੇ ਕਿਵੇਂ ਮਰਜ਼ੀ ਲਾ ਲਾ, ਹੁਣ ਤਾਂ ਹਾਂ, ਦੁਖਦੇ ਨਹੀਂ ਹੁਣ।
ਹਾਂ, ਵੀ ਦੁਖਦੇ ਦੀ।
ਹੁਣ ਮੈਂ ਵਧੀਆ ਹੁਣ ਕੰਮ ਕਰ ਮੇਰਾ ਦੋ ਪਹਿਲਾਂ ਤਿੰਨ ਚਾਰ ਸਾਲਾਂ ਤੋਂ ਦੁਖਦੇ ਤੇ, ਹੁਣ ਮੈਂ ਹਾਂ ਹਾਂ, ਮੈਂ ਇਹਦੇ ਲਵੇ ਆਉਣਾ ਬਾਬੇ ਲਵੇ, ਹੁਣ ਠੀਕ ਨੇ।
ਕਿੰਨੇ ਕਿੰਨੇ ਟਾਈਮ ਤੋਂ ਦੁਖਦੇ ਦੀ? ਤਿੰਨ ਚਾਰ ਸਾਲਾਂ ਤੋਂ ਦੁਖਦੇ ਦੀ। ਹਾਂ, ਬਾਬੇ ਨੇ ਕੀ ਕਰਿਆ ਫਿਰ? ਗੋਡਿਆਂ ਦੀ ਮਾਲਸ਼ ਕਰੀ ਆ?
ਨਾ, ਮਾਲਸ਼ ਨੇ, ਉੱਥੋਂ ਤੇਲ ਮਲਦਾ ਰਿਹਾ ਬਾਬੇ ਦਾ।
ਅੱਛਾ,
ਹਾਂ, ਬਾਬੇ ਦਾ ਜੋਤ ਚ ਕਹਿੰਦਾ ਤੇਲ ਮਲ ਲਿਆ ਕਰ, ਪਾ ਕੇ ਸ਼ੀਸ਼ੀ 'ਚ ਦਿੱਤਾ ਸੀਗਾ।
ਹਾਂ, ਤੇ ਥੋੜੇ ਥੋੜੇ ਵੀ ਕੀਤੇ ਨੇ ਬਾਬੇ ਨੇ?
ਥੌਲੇ ਵੀ ਕਰੇ ਤੇ, ਹਾਂ, ਥੌਲੇ ਵੀ ਕੀਤੇ ਨੇ।
ਹੂੰ, ਫੇਰ
ਠੀਕ ਆ, ਹੁਣ ਫਰਕ ਆ ਤਾਂ ਵ- ਵਧੀਆ ਕੰਮ ਕਰਦਾ ਹੁਣ ਮੈਂ।
ਪਹਿਲਾਂ ਕੰਮ ਨਹੀਂ ਹੁੰਦਾ ਸੀ?
ਕੰਮ ਨਹੀਂ ਹੁੰਦਾ ਸੀ, ਮੈਂ ਤਾਂ ਜਾਣੀ ਬੈਠਣ ਵਾਲਾ ਹੋ ਗਿਆ ਸੀਗਾ।
ਅੱਛਾ, ਤੁਰਨ 'ਚ ਵੀ ਦਿੱਕਤ ਆਉਂਦੀ ਸੀ?
ਹਾਂ, ਦਿੱਕਤ ਬਹੁਤ ਜ਼ਿਆਦਾ।
ਤੇ ਹੁਣ ਠੀਕ ਆ?
ਅੱਜ ਹੁਣ ਠੀਕ ਆ, ਲੈ ਆ ਲਾ ਦੇ।
ਹਾਂ, ਚੱਕ ਠੀਕ ਹੋ ਗਿਆ।
ਜੇ ਘਰੇ ਮਿੱਠਾ ਦੇ ਦਿੰਦਾ ਤਾਂ ਸ਼ੂਗਰ ਪੰਜ ਸੌ ਤੋਂ ਟੱਪ ਜਾਂਦੀ ਆ।
ਅੱਛਾ,
ਉਰੇ ਲੱਡੂ ਖਵਾ ਕੇ ਬਾਗੇ ਉਹਦੇ ਨੋਰਮਲ ਫਿਰਦੀ।
ਨਾਰਮਲ ਪਈ।
ਹਾਂ,
ਮਾਤਾ ਜੀ, ਤੁਹਾਨੂੰ ਵੀ ਸ਼ੂਗਰ ਦੀ ਸ਼ਿਕਾਇਤ ਹੈ ਜੀ?
ਹਾਂਜੀ।
ਤੁਹਾਨੂੰ ਇਕੱਠੇ ਹੀ ਪਤਾ ਲੱਗਿਆ ਸੀ ਇਹ ਬੱਚੇ ਦੇ ਨਾਲ ਹੀ ਜਾਂ ਪਹਿਲਾਂ ਪਤਾ ਸੀ?
ਬ ਮੈਨੂੰ ਤਾਂ ਦਸ ਸਾਲ ਹੋ ਗਏ ਜੀ।
ਦਸ ਸਾਲ ਹੋ ਗਏ ਜੀ।
ਹਾਂਜੀ, ਕਿਤੋਂ ਫਾਇਦਾ ਨਹੀਂ ਹੋਇਆ।
ਤੇ ਇੱਥੇ ਫਿਰ ਜਦੋਂ ਹੁਣ ਤੁਸੀਂ ਆਏ ਹੋ, ਇੱਥੇ ਕੋਈ ਅ, ਲੱਗਿਆ ਫਰਕ ਜੀ?
ਹਾਂਜੀ, ਫਰਕ ਆ ਜੀ। ਹੁਣ ਮੈਂ ਮਿੱਠੀ ਚੀਜ਼ ਵੀ ਖਾ ਲੈਂਦੀ ਹਾਂ, ਸਾਰਾ ਕੁਝ, ਚਾਹ ਪਾਣੀ ਵੀ ਪੀਂਦੇ ਹਾਂ।
ਅੱਛਾ
ਪਹਿਲਾਂ ਜੋ ਮਿੱਠੀ ਚੀਜ਼ ਖਾਂਦੀ ਤੀ, ਮੇਰਾ ਬਾਥਰੂਮ ਵੱਧ ਆਉਂਦਾ ਸੀਗਾ।
ਅੱਛਾ, ਹੁਣ ਸੈੱਟ ਆ।
ਹਾਂਜੀ, ਹੁਣ ਨਹੀਂ ਆਉਂਦਾ। ਹਾਂ, ਹੁਣ ਸੈੱਟ।
ਪਹਿਲਾਂ ਮਤਲਬ ਕੋਈ ਹੋਰ ਵੀ ਪ੍ਰੋਬਲਮ ਆਉਂਦੀ ਸੀ ਸ਼ੂਗਰ ਦੇ ਨਾਲ ਨਾਲ?
ਨਾ ਜੀ।
ਮਤਲਬ ਜਿਵੇਂ ਕਹਿ ਦਈਏ ਆਪਾਂ ਕੋਈ ਜੋੜਾਂ ਦਾ ਤਕਲੀਫ ਵਗੈਰਾ, ਦਰਦ ਵਗੈਰਾ ਜੀ ਹੁੰਦਾ ਸੀ, ਤੇ ਹੁਣ ਘਟਿਆ ਉਹ ਕੁਛ?
ਹਾਂ, ਇਹ ਤਾਂ ਦਰਦ ਤਾਂ ਹੁੰਦਾ ਸੀਗਾ, ਦਰਦ ਤਾਂ, ਹਾਂ ਜੀ। ਹਾਂ, ਦਰਦ ਵੀ ਘਟਿਆ ਹੋਇਆ।
ਘਟ ਗਿਆ ਜੀ।
ਹਾਂਜੀ।
ਤੇ ਮਾਤਾ ਅ, ਕੀ ਮਤਲਬ ਕਿ ਬਾਬਾ ਜੀ ਨੇ ਥੌਲਾ ਥੋਲਾ ਕੀਤਾ, ਕੀ ਕੀਤਾ ਜੀ?
ਥੌਲਾ ਹੀ ਪਾਇਆ ਜੀ, ਸਾਡੇ ਕੁਛ ਨਹੀਂ ਹੋਰ, ਸਾਨੂੰ ਭਬੂਤੀ ਨੇ ਕੁਛ ਨਹੀਂ ਦਿੱਤਾ, ਕੱਲਾ ਥੌਲਾ ਪਾਇਆ ਜੀ। ਸਾਡਾ ਦੂਜਾ ਥੌਲਾ ਇਹ।
ਥੌਲਾ ਪਾਇਆ ਜੀ। ਅੱਛਾ, ਮਤਲਬ ਪਹਿਲਾਂ ਅ, ਪਹਿਲਾਂ ਤੁਸੀਂ ਅ, ਇੱਥੋਂ ਕਿਵੇਂ ਪਤਾ ਲੱਗਿਆ ਤੁਹਾਨੂੰ ਇਹਦਾ ਦਰਬਾਰ ਦਾ ਜੀ?
ਹਾਂਜੀ। ਸਾਨੂੰ ਐਂ ਦੱਸਤਾ ਜੀ ਇੱਕ ਦੂਜੇ ਨੇ ਵੀ ਕੋਈ ਆਉਂਦੇ ਨੇ ਪਹਿਲਾਂ, ਇੱਕ ਦੂਜੇ ਨੇ ਦੱਸਤਾ, ਅਸੀਂ ਤਾਂ ਆ ਗਏ।
ਹੂੰ, ਇੱਥੇ ਆ ਗਏ ਸੀ।
ਹਾਂਜੀ।
ਹੁਣ ਲੱਗਦਾ ਵੀ ਮਤਲਬ ਠੀਕ ਹੋ ਜਾਊਗੇ ਇੱਥੇ?
ਹਾਂਜੀ, ਹਾਂ ਹਾਂ, ਪੂਰਾ ਠੀਕ ਹੋਵਾਂਗੇ, ਪੱਕੇ ਯਕੀਨ ਆ ਜੀ ਸਾਡਾ।
ਸਾਨੂੰ ਉਮੀਦ ਆ ਜੀ।
ਅੱਛਾ, ਕਿਉਂਕਿ ਜਿਸ ਤਰ੍ਹਾਂ ਤੁਹਾਨੂੰ ਲੱਗ ਰਿਹਾ ਵੀ ਇਹ ਘਟ ਰਿਹਾ ਬੱਚੇ ਦਾ ਸ਼ੂਗਰ ਵੀ, ਉਹ ਠੀਕ ਹੋਊ।
ਹਾਂਜੀ। ਹਾਂ, ਵੀ ਠੀਕ ਹੋਊਗਾ ਜੀ।
ਡਾਕਟਰਾਂ ਨੂੰ ਦਿਖਾਇਆ ਸੀ ਤੁਸੀਂ ਪਹਿਲਾਂ?
ਡਾਕਟਰ ਪਟਿਆਲੇ ਦਿਖਾਏ ਸੀਗੇ ਜੀ।
ਹੂੰ,
ਹਾਂ,
ਪਟਿਆਲੇ ਤਾਂ ਇਲਾਜ ਚੱਲ ਰਿਹਾ।
ਕੀ ਕਹਿੰਦੇ ਸੀ ਡਾਕਟਰ?
ਇਹਦੇ ਟੀਕੇ ਚੱਲਦੇ ਨੇ, ਇਹਦੇ ਪੇਟ 'ਚ ਲੱਗਦੇ ਸੀਗੇ।
ਅੱਛਾ,
ਹੁਣ ਅਸੀਂ ਦੂਜੇ ਤੀਜੇ ਦਿਨ ਵੀ ਲਾਉਣੇ ਆ ਕਈ ਵਾਰ।
ਹੂੰ, ਪਹਿਲਾਂ ਡੇਲੀ ਲੱਗਦੇ ਸੀ?
ਵੀ ਪਹਿਲਾਂ ਡੇਲੀ ਲੱਗਦੇ ਸੀ ਤਿੰਨ ਤਿੰਨ ਟੀਕੇ ਜੀ।
ਅੱਛਾ, ਹੁਣ ਮਤਲਬ ਦੋ ਦੋ ਦਿਨ ਲੰਘਾ ਦਿੰਦੇ ਹੋ ਤੁਸੀਂ ਵਿੱਚੋਂ।
ਹਾਂ ਹਾਂ ਜੀ।
ਉਮੀਦ ਹੈ ਵੀ ਹੁਣ ਵੀ ਮਤਲਬ ਇਹ ਬੱਚਾ ਠੀਕ ਹੋ ਜਾਊ।
ਵੀ ਹਾਂ, ਠੀਕ ਹੋਊਗਾ ਜੀ।
ਧੰਨਵਾਦ।
ਹਾਂ।
ਸੋ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਤੁਹਾਨੂੰ ਲੱਗਦਾ ਕਿ ਅਸਲ ਦੇ ਵਿੱਚ ਲੋਕਾਂ ਦਾ ਤੁਸੀਂ ਵੀ ਇਸ ਭਲੇ ਦੇ ਵਿੱਚ ਸਹਿਯੋਗ ਪਾਉਣਾ ਚਾਹੁੰਦੇ ਹੋ, ਜਾਂ ਤੁਹਾਨੂੰ ਲੱਗਦਾ ਹੈ ਕਿ ਕਿਸੇ ਨੂੰ ਇਹ ਵੀਡੀਓ ਸ਼ੇਅਰ ਕਰਨੀ ਚਾਹੀਦੀ ਹੈ, ਤਾਂ ਜਰੂਰ ਵੀਡੀਓ ਸ਼ੇਅਰ ਕਰਿਓ ਤੇ ਬਾਕੀ ਆਪਣੇ ਕਮੈਂਟ ਨੇ ਜਿਹੜੇ ਕਮੈਂਟ ਬਾਕਸ ਦੇ ਵਿੱਚ ਜਰੂਰ ਦਿਓ। ਜੁੜੇ ਰਹੋ Puadh Web T V ਦੇ ਨਾਲ। ਸਤਿ ਸ਼੍ਰੀ ਅਕਾਲ।